ਕੈਮੀਕਲ ਉਹ ਕੱਲਾ ਨਾ ਕੋਈ ਜਨਾਨੀ ਕੱਲੀ ਲਈ ਕਿੱਥੋਂ ਲਿਆਊਗੀ ਜਦੋਂ ਘਰੋਂ ਨਹੀਂ ਜਾਣਾ ਉਹਨੇ, ਖੇਤਾਂ ਦੇ ਵਿੱਚ ਬੈਠੇ ਇੱਥੇ।
ਹੂੰ ਹੂੰ ਕਿਉਂਕਿ ਤੁਹਾਡੇ ਤੇ ਮੈਨੂੰ ਲੱਗਦਾ ਇੱਥੇ ਬਹੁਤ ਬਾਹਰ
ਹੂੰ ਕੋਈ ਲਿਆ ਕੇ ਦੇਊਗਾ ਫੇਰ ਹੀ ਆ।
ਲਿਆ ਕੇ ਦਿੱਤਾ ਗਿਆ ਉਹਨੂੰ ਜੀ, ਉਹਦੇ ਨਾਲ ਬੰਦੇ ਰਲੇ ਹੋਏ ਸੀਗੇ, ਉਹਨਾਂ ਨਾਲ ਜਿਹੜੇ ਕਹਿੰਦੇ ਵੀ ਉਹਨਾਂ ਬੰਦੇ ਹੋਰ ਵੀ ਰਹੇ ਉਹਦੇ ਨਾਲ।
ਬਾਹਰ ਹੈ।
ਸਾਡੇ ਘਰ ਦੇ ਵਿੱਚ ਨਾ ਤਾਂ ਸਪਰੇਅ ਵੀ ਨਹੀਂ ਹੁੰਦੀ, ਘਰੇ ਰੱਖਦੇ।
ਹੂੰ
ਮੈਂ ਖੁਦ ਹੀ ਵਾਹੀ ਕਰਦਾ ਜੀ।
ਹੂੰ
ਘਰ ਦੇ ਵਿੱਚ ਮੈਂ ਕਦੇ ਜਮਾਂ ਸਪਰੇਅ ਨਹੀਂ ਲਿਆ ਕੇ ਰੱਖਦਾ।
ਭਰੋਸਾ ਆਪਦੇ ਪਰਿਵਾਰ ਤੇ ਹੁੰਦਾ, ਬੰਦਾ ਅੱਖਾਂ ਮੀਚ ਕੇ ਚੀਜ਼ ਖਾ ਪੀ ਲੈਂਦਾ, ਅ- ਆਸਾਨੀ ਨਾਲ ਸੁੱਖ ਦੀ ਨੀਂਦ ਸੌਂਦਾ ਘਰੇ ਆ ਕੇ।
ਹਾਂ ਹਾਂ,
ਪਰ ਹੁਣ ਕੀ ਘਰੋਂ ਹੀ ਡਰਦਾ ਡਰ ਡਰ ਕੇ ਸੌਊਗਾ, ਘਰੋਂ ਹੀ ਕੋਈ ਚੀਜ਼ ਨਾ ਖਾਊਗਾ ਬੰਦਾ।
ਚ ਪਤਾ ਵੀ ਕਿ ਮੋਨੋ ਮੋਨੋ ਦੀ ਤਾਂ ਯਾਰ ਐਡੀ ਗੰਦ- ਗੰਦੀ ਸਮੈਲ ਹੁੰਦੀ ਹੈ, ਰੋਟੀ 'ਚ ਕਿਵੇਂ ਖਾ ਲੇਗਾ ਬੰਦਾ?
ਹੂੰ
ਠੀਕ ਹੈ ਨਾ, ਦਸਾਂ ਕਿੱਲਿਆਂ ਤੋਂ ਪਤਾ ਲੱਗ ਜਾਂਦਾ ਉਹਦੀ ਐਡੀ ਬਦਬੂ ਗੰਦੀ ਹੁੰਦੀ ਹੈ। ਇਹ ਹੋਰ ਕਿਸੇ ਤਰ੍ਹਾਂ ਦਾ ਕੈਮੀਕਲ ਦਿੱਤਾ ਗਿਆ।
ਤੇ ਉਰੇ ਨੂੰ ਆ ਗਏ, ਐਸਐਚਓ ਨੇ ਹੱਥ ਚੱਕਤਾ ਵੀ ਇੱਥੇ ਖੜ ਜਾਓ ਤੁਸੀਂ, ਗਾਂਹ ਨਹੀਂ ਜਾਣਾ।
ਹੂੰ ਹੂੰ
ਕੱਲੀ ਪੁਲਿਸ ਵੜੀ ਆ ਜੀ ਅੰਦਰ, ਉਹਨੂੰ ਨਾਲ ਲੈ ਕੇ ਗਏ ਆ। ਤੇ ਉਹ ਜਿਹੜਾ ਲੀਡਰ ਸੀਗਾ ਬਾਕੀ ਦਾ, ਜਿਹੜੀ ਪਾਤੀ ਪਾਤੀ, ਬਾਕੀ ਦਾ ਜਿਹੜਾ ਸੀਗਾ ਲੀਡਰ ਉਹ ਆ ਇੱਥੇ ਸਾਨੂੰ ਵਿਖਾ ਕੇ ਵੀ ਗਏ ਆ ਜੀ।
ਹੂੰ
ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੇਨਤੀ ਕਰਦੇ ਵੀ ਜੇ ਇਸ ਪਰਿਵਾਰ ਦੀ ਨਾ ਸੁਣੀ, ਇਹ ਤੋਂ ਵੱਡਾ ਐਕਸ਼ਨ ਅਸੀਂ ਲਵਾਂ। ਤਾਂ ਹੋ ਨਹੀਂ ਸਕਦੀ ਵੀ ਇਹ ਕੁੜੀ ਹੈ ਜਿਹੜੀ, ਇਹ ਔਰਤ ਹੈ ਇੱਕ, ਇਹ ਪਰਿਵਾਰ ਦੀ ਦੁਸ਼ਮਣ ਬਣ ਗਈ, ਦੋਸ਼ੀ ਹੋ ਗਈ, ਵੀ ਇਹ ਇਕੱਲੀ ਨਹੀਂ ਹੋ ਸਕਦੀ, ਇਹਦੇ ਨਾਲ ਹੋਰ ਬਹੁਤ ਆ।
ਹੂੰ
ਜਾਂ ਜਿਹੜਾ ਇਹਨੂੰ ਰੱਖਣ ਵਾਲਾ ਹੋਊਗਾ ਜਾਂ ਜਿਹਦੇ ਨਾਲ ਕੋਈ, ਆਪਾਂ ਮੈਂ ਕਹਿਣਾ ਨਹੀਂ ਚਾਹੁੰਦਾ ਸ਼ਬਦ ਇਹ, ਵੀ ਜਿਹਦੇ ਨਾਲ ਇਹਦੀ ਆਸ਼ਕੀ ਚੱਲਦੀ ਹੋਊਗੀ, ਉਸ ਬੰਦੇ ਨੇ ਇਹਨੂੰ ਲਿਆ ਕੇ ਦਿੱਤੀ ਜਾਂ।
ਸਾਡੇ ਨਾਲ ਪਰਿਵਾਰ ਦੇ ਮੈਂਬਰ ਮੌਜੂਦ ਆ, ਗੱਲਬਾਤ ਕਰਦੇ ਆ। ਬਾਈ ਜੀ, ਇਹ ਘਟਨਾ ਕਿਵੇਂ ਵਾਪਰੀ, ਕੀ ਗੱਲ ਹੋਈ ਸੀ?
ਸਮਝ ਨਹੀਂ ਲੱਗੀ ਸਾਨੂੰ ਤਾਂ ਕੀ ਹੈ ਜੀ, ਜਦੋਂ ਪਤਾ ਹੀ ਡਾਕਟਰ ਨੇ ਹੀ ਸਾਨੂੰ ਤਾਂ ਦੱਸਿਆ ਵੀ ਇਹਨਾਂ ਨੂੰ ਜ਼ਹਿਰ ਖਵਾਇਆ ਗਿਆ।
ਘਟਨਾ ਕਿੰਨੇ ਕੁ ਵਜੇ ਦੀ ਹੈ, ਸ਼ਾਮ ਦੀ ਹੈ ਜਾਂ ਸਵੇਰ ਦੀ ਹੈ ਜਾਂ?
ਇਹ ਸ਼ਾਮ ਨੂੰ ਖਵਾਇਆ ਗਿਆ ਜੀ, ਸ਼ਾਮ ਦੀ ਰੋਟੀ ਦੇ ਵਿੱਚ ਖਵਾਇਆ ਗਿਆ।
ਅੱਛਾ।
ਤੁ- ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ ਵੀ ਪਰਿਵਾਰ ਨੂੰ ਕੋਈ ਦਿੱਕਤ ਹੈ?
ਸਾਨੂੰ ਰਾਤ ਨੂੰ ਸਾਢੇ ਗਿਆਰਾਂ ਵਜੇ ਉਹਦੇ ਮੰਮੀ ਤੇ ਡੈਡੀ ਨੂੰ ਵੇਖਿਆ ਜੀ, ਉਹਨਾਂ ਨੇ ਉਲਟੀ ਕਰ ਰਹੀ ਸੀ।
ਹੂੰ ਹੂੰ
ਹੂੰ
ਉਸ ਤੋਂ ਬਾਅਦ ਮੈਂ ਫਿਰ ਡਾਕਟਰ ਨੂੰ ਬੁਲਾ ਕੇ ਲਿਆ ਪਿੰਡ 'ਚ, ਲੋਕਲ ਆਪਾਂ ਜਿਵੇਂ ਛੋਟਾ ਇਲਾਜ ਜਿਵੇਂ ਕਰਾਉਂਦੇ ਜੀ, ਉਹਨੇ ਆ ਕੇ ਉਹ ਤੋਂ ਟੀਕੇ ਲਵਾਏ,
ਹੂੰ ਹੂੰ ਹੂੰ
ਇੱਕ ਵਾਰੀ ਸੈੱਟ ਹੋ ਗਏ।
ਹੂੰ
ਹੂੰ
ਬ੍ਰਦਰ ਨੂੰ ਵੀ ਉਵੇਂ ਹੀ ਸੀਗਾ, ਨਾਲ ਹੀ ਜਿਹੜੀ ਮੇਰੀ ਸਾਡੀ ਭਰਜਾਈ ਉਹ ਵੀ ਉਵੇਂ ਨਾਲ ਹੀ ਕਰ ਰਹੀ ਸੀ, ਮੰਨ ਲਓ ਵੀ ਡਰਾਮੇ ਤੌਰ ਤੇ ਕਰ ਰਹੀ ਸੀ ਜਾਂ ਜਿਵੇਂ ਕੋਈ ਜ਼ਹਿਰ ਨਹੀਂ ਨਿਕਲਿਆ ਉਹਦੇ ਕੋਲੋਂ।
ਹੂੰ ਹੂੰ
ਜਦੋਂ ਡਾਕਟਰ ਨੇ ਸਾਨੂੰ ਜਾ ਕੇ ਦੱਸਿਆ ਵੀ ਇਹਨੇ ਜ਼ਹਿਰ ਨਹੀਂ ਖਾਧਾ, ਦੂਜਾ ਸਾਰਿਆਂ ਦੇ ਅੰਦਰ ਜ਼ਹਿਰ।
ਹੂੰ ਹੂੰ
ਜੀ। ਅਸੀਂ ਸੁਣਨ ਵਿੱਚ ਆਇਆ ਵੀ ਕੋਈ ਜੀਪ ਤੇ ਆਏ ਸੀ, ਜੀਪ ਵੀ ਆਈ ਸੀ ਕੋਈ, ਉਹ ਕੀ ਸੀਗਾ?
ਨਹੀਂ, ਹੁਣ ਤਾਂ ਲੋਕ ਮੰਨ ਲਓ ਅਸੀਂ ਇਹ ਵੀ ਗੱਲ ਤੋਂ ਪਾਸੇ ਹੀ ਸੁਣਿਆ ਜੀ ਅਸੀਂ, ਪਰਿਵਾਰ ਨੂੰ ਸਾਨੂੰ ਨਹੀਂ ਪਤਾ ਲੱਗਿਆ ਵੀ ਕੀ ਆਇਆ ਕਿ ਨਹੀਂ ਆਇਆ, ਕਿਉਂਕਿ ਅੱਜ ਤਾਂ ਜਦੋਂ ਬਿਮਾਰ ਹੀ ਮਰੀਜ਼ ਹੋ ਗਏ, ਉਹਨਾਂ ਨੂੰ ਚੱਕ ਕੇ ਲੈ ਕੇ ਬੈਠਾ, ਇਕੱਲਾ ਤਾਂ ਜਾਣਾ ਜੀ ਮੈਂ ਮਗਰ।
ਅੱਛਾ ਜੀ, ਪਰਿਵਾਰ ਨੂੰ ਨਹੀਂ ਪਤਾ ਲੱਗਿਆ ਇਹ ਗੱਲ ਦਾ। ਵੈਸੇ ਬਾਈ ਇੱਕ ਹੂੰ ਹੂੰ
ਸਾਰੀ ਰਾਤ ਉਲਟੀਆਂ ਕਰਦਾ ਰਿਹਾ ਪਰਿਵਾਰ, ਜਾਂ ਜਦੋਂ ਤੁਸੀਂ ਕਹਿੰਦੇ ਵੀ ਅਸੀਂ ਇੱਕ ਵਾਰੀ ਡਾਕਟਰ ਨੂੰ ਪਿੰਡ ਵਾਲੇ ਨੂੰ ਲੈ ਆਏ, ਫਿਰ ਸੈੱਟ ਹੋ ਗਿਆ, ਫਿਰ ਕਿੰਨੇ ਬਾਅਦ ਤਬੀਅਤ ਖਰਾਬ ਹੁੰਦੀ ਹੈ ਪਰਿਵਾਰ ਦੀ?
ਨਹੀਂ, ਇੱਕ ਵਾਰੀ ਸੈੱਟ ਹੋਣ ਤੋਂ ਬਾਅਦ ਸੁਬਾਹ ਫਿਰ ਹੋਈ ਉਹਨਾਂ ਦੇ ਬਾਅਦ ਬਹੁਤ ਖਰਾਬ ਖਰਾਬ ਹੋਈ।
ਹੂੰ
ਕੋਈ ਲਗਭਗ ਮੈਂ ਸੱਤ ਵਜੇ ਤੋਂ ਮੰਡੀ ਫਿਰ ਲੈ ਕੇ ਜਾਈ ਬੜੇ ਸਾਢੇ ਕੁ ਛੇ ਸੱਤ ਵਜੇ।
ਹੂੰ
ਅੱਛਾ, ਸਵੇਰ ਫਿਰ ਤੁਸੀਂ ਜਲਦੀ ਲੈ ਗਏ।
ਹਾਂ,
ਹੂੰ
ਜ਼ਹਿ ਜਿਹੜਾ ਇਹ ਜ਼ਹਿਰ ਵ- ਮ- ਉਹਨਾਂ ਨੂੰ ਦਿੱਤਾ ਗਿਆ ਸੀ, ਸਬਜ਼ੀ ਦੇ ਵਿੱਚ ਦਿੱਤਾ ਗਿਆ ਸੀ?
ਸੁਬਾਹ ਜਦੋਂ ਫੇਰ ਕਰ ਲੱਪੇ ਉਹ।
ਨਹੀਂ, ਰੋਟੀ ਪਕਾ ਕੇ ਦਿੱਤਾ ਗਿਆ ਜੀ।
ਰੋਟੀ ਦੇ ਵਿੱਚ ਪ- ਪ- ਮਤਲਬ ਆਟੇ 'ਚ ਗੁੰਨਤਾ।
ਹਾਂ, ਆਟੇ 'ਚ ਗੁੰਨ ਕੇ ਦਿੱਤਾ ਗਿਆ। ਉਹਨਾਂ ਨੇ ਕਿਹਾ ਵੀ ਮੈਂ ਆਟੇ 'ਚ ਗੁੰਨਿਆ ਕਹਿੰਦੇ।
ਇਹ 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 ਵੀ ਬਹੁਤ ਵੱਡਾ ਸਵਾਲ ਬਣਦਾ ਬਈ ਇੱਕ ਔਰਤ ਕੋਲੇ ਜ਼ਹਿਰ ਆ ਜਾਣਾ, ਇਹ ਇਕੱਲੀ ਨਹੀਂ ਹੋ ਸਕਦੀ, ਕਿਉਂਕਿ ਜਦੋਂ ਜੇਕਰ ਆਪਾਂ ਗੱਲ ਕਰੀਏ ਤਾਂ ਚੂਹਿਆਂ ਵਾਲੀ ਦਵਾਈ ਤੱਕ ਵੀ ਬੱਚੇ ਤੇ ਜਨਾਨੀ ਨੂੰ ਕੋਈ ਦੁਕਾਨਦਾਰ ਛੇਤੀ ਦਿੰਦਾ ਨਹੀਂ।
ਠੀਕ ਹੈ ਜੀ।
ਨਹੀਂ ਦਿੰਦੇ
ਇਹਦਾ ਮਤਲਬ ਇਹ ਕਿਤੇ ਨਾ ਕਿਤੇ ਕੋਈ ਮਿਲੀ ਭੁਗਤ ਆ, ਕੋਈ ਵੱਡੀ ਚਾਲ ਹੈ।
ਹੈਗੀ ਹੈ ਜੀ। ਉਹਨਾਂ ਨੂੰ ਐਂ ਸਾਡੇ ਘਰ ਦੇ ਵਿੱਚ ਨਾ ਤਾਂ ਸਪਰੇਅ ਵੀ ਨਹੀਂ ਹੁੰਦੀ ਜੀ, ਘਰੇ ਰੱਖਦੇ।
ਹੂੰ।
ਮੈਂ ਖੁਦ ਹੀ ਵਾਹੀ ਕਰਦਾ ਜੀ।
ਹੂੰ।
ਘਰ ਦੇ ਵਿੱਚ ਮੈਂ ਕਦੇ ਜਮਾਂ ਸਪਰੇਅ ਨਹੀਂ ਲਿਆ ਕੇ ਰੱਖਦਾ।
ਹੂੰ।
ਹੂੰ।
ਖੇਤ ਦੇ ਵਿੱਚ ਸਪਰੇਅ ਕੀਤੀ ਜਿਹੜੀ ਮੇਰੇ ਕੋਲ ਬਚ ਗਈ, ਮੈਂ ਉੱਥੇ ਹੀ ਨੱਪਿਆ ਆਉਣਾ ਜਾਂ ਜਾਂ ਮੈਂ ਲੈ ਕੇ ਪੂਰੀ ਪੂਰੀ ਆਉਣਾ ਬਸ।
ਹੂੰ। ਹੂੰ।
ਸੁਣਨ ਵਿੱਚ ਆਉਂਦਾ ਕਿ ਵਿਆਹ ਨੂੰ ਵੀ ਹਜੇ ਚਾਰ ਪੰਜ ਮਹੀਨੇ ਹੀ ਹੋਏ ਸੀਗੇ।
ਹਾਂ, ਚਾਰ ਮਹੀਨੇ ਹੋਏ ਆ ਜੀ।
ਚਾਰ ਮਹੀਨੇ ਹੋਏ ਸੀਗੇ।
ਹਾਂ ਜੀ।
ਪਰਿਵਾਰ 'ਚ ਕੌਣ ਕੌਣ ਸੀ?
ਮੰਮੀ ਸੀ, ਮੇਰੇ ਡੈਡੀ ਸੀ ਤੇ ਦੋਨੇ ਜਾਣੇ ਸੀ ਬਸ ਰਾਤ
ਜੀ। ਚਾਰ
ਤੇ ਤੁਸੀਂ ਫਿਰ
ਨਾਲ।
ਮੈਂਬਰ ਹੀ ਸੀ ਮਤਲਬ।
ਅਲੱਗ ਰਹਿੰਦੇ ਸੀ ਬਈ?
ਹਾਂ, ਮੈਂ ਲੱਗ ਰਿਹਾ ਜੀ।
ਤੁਸੀਂ ਅਲੱਗ ਰਹਿੰਦੇ ਸੀ? ਜੇ ਤੁਸੀਂ ਵੀ ਇਕੱਠੇ ਰਹਿੰਦੇ ਹੁੰਦੇ ਤਾਂ ਫਿਰ ਤਾਂ ਬਹੁਤ ਵੱਡੀ ਕਹਾਣੀ ਵਾਪਰ ਜਾਂਦੀ।
ਫੇਰ ਅੱਠਾਂ ਜੀਆਂ ਦੀ
ਹਾਂ ਜੀ, ਬਾਅਦ ਵਾਪਰੇ ਨਹੀਂ।
ਹੂੰ।
ਵਾਪਰ ਜਾਣੀ ਸੀ।
ਹੂੰ।
ਹੂੰ।
ਮੇਰਾ ਲੜਕਾ ਵੀ ਮੰਮੀ ਦੇ ਕੋਲ ਨਾਲ ਰੋਟੀ ਖਾਂਦਾ ਸੀਗਾ ਜੀ।
ਅੱਛਾ।
ਉਸ ਦਿਨ ਪਤਾ ਨਹੀਂ ਕਿਵੇਂ ਸਮਝ ਤੋਂ ਬਾਹਰ ਹੋ ਗਈ ਬਈ, ਬਚ ਗਿਆ ਮੇਰਾ।
ਹੂੰ।
ਕੀ ਕੰਮ ਕਰਦਾ ਸੀ ਮੁੰਡਾ ਬਾਈ?
ਮਿਸਤਰੀ ਦਾ ਕੰਮ ਕਰਦੇ ਸੀ, ਵੈਲਡਿੰਗ ਦਾ ਕੰਮ ਕਰਦੇ।
ਮਿਸਤਰੀ ਸੀਗਾ। ਓਕੇ, ਕਾਰਪੈਂਟਰ ਉਹਨੂੰ।
ਹੂੰ।
ਹਾਂ ਜੀ।
ਠੀਕ ਹੈ।
ਹੂੰ।
ਹੁਣ ਜੇ ਜਿਹੜਾ ਇਹ ਵਿ- ਵਿਆਹ ਹੋਇਆ ਸੀ, ਇਹ ਪਰਿਵਾਰ ਦੀ ਸਹਿਮਤੀ ਨਾਲ ਹੋਇਆ ਸੀ ਜਾਂ ਮੁੰਡੇ ਦੀ ਮਰਜ਼ੀ ਨਾਲ ਹੋਇਆ ਸੀਗਾ?
ਨਹੀਂ, ਪਰਿਵਾਰ ਦੀ ਸਹਿਮਤੀ ਨਾਲ ਇਹ ਦੋਨਾਂ ਨੂੰ।
ਪਰਿਵਾਰ ਦੀ ਤਾਂ ਸਹਿਮਤੀ ਨਾਲ ਹੋਇਆ ਸੀਗਾ।
ਹਾਂ,
ਬਾਈ, ਬੜੀ ਸੋਚਣ ਵਾਲੀ ਗੱਲ ਆ ਕਿ ਦੁਨੀਆ ਕਿੱਧਰ ਨੂੰ ਤੁਰੀ ਜਾਂਦੀ ਆ। ਪਿਛਲੇ ਦਿਨੀ ਇੱਕ ਘਟਨਾ ਹੋਈ, ਘਰ ਵਾਲੀ ਨੇ ਘਰ ਵਾਲੇ ਨੂੰ ਮਾਰਤਾ, ਫਿਰ ਉਹ ਹਨੀਮੂਨ ਤੇ ਜਾਂਦੇ। ਇਹੋ ਜਿਹੀਆਂ ਘਟਨਾ ਸਿ- ਦੇਖਣ ਨੂੰ ਮਿਲਦੀਆਂ। ਜੇ ਤੁਸੀਂ ਨਹੀਂ ਰਹਿਣਾ, ਤੁਸੀਂ ਜਵਾਬ ਦਿਓ, ਤੇ ਇਦਾਂ ਕਿਸੇ ਪਰਿਵਾਰ ਨੂੰ ਤਬਾਹ ਕਰਨਾ ਕਿੰਨਾ ਕੁ ਠੀਕ ਹੈ?
ਇਹ ਸਰਕਾਰ ਦੀ ਕਮੀ ਹੈ ਜੀ, ਇਹ ਗੱਲ ਦੇ ਉੱਤੇ ਕਹਿੰਦੇ ਆ ਜੀ ਅਸੀਂ। ਮੈਂ ਸਭ ਕਹਿੰਦਾ ਜੀ, ਸਰਕਾਰਾਂ ਦੀ ਇਹ ਕਾਨੂੰਨ ਦੀ ਕਮੀ ਹੈ।
ਹੂੰ।
ਜੇ ਪਹਿਲਾਂ ਵਾਲੇ ਕਾਨੂੰਨ ਦੇ ਵਿੱਚ ਸਖ- ਇੱਕ ਬੰਦੇ ਨੂੰ ਸਖਤ ਨਾਲ ਸਖਤ ਸਜ਼ਾ ਦਿੱਤੀ ਜਾਵੇ ਤੇ ਦੂਜਾ ਬੰਦਾ ਇਹ ਕੰਮ ਹੀ ਨਾ ਕਰੇ।
ਘਰ 'ਚ ਕੋਈ ਲੜਾਈ ਝਗੜਾ ਤਾਂ ਨਹੀਂ ਸੀ?
ਨਹੀਂ, ਬਿਲਕੁਲ ਵੀ ਨਹੀਂ ਸੀਗਾ ਜੀ ਕੋਈ ਵੀ। ਦੋਨੇ ਵਧੀਆ ਪਰਿਵਾਰ, ਦੋਨੇ ਜੀਅ ਵਧੀਆ ਰਹਿੰਦੇ ਸੀਗੇ।
ਹੂੰ। ਜੀ।
ਕਦੇ ਕਦੇ ਮੁੰਡੇ ਨਾਲ ਅਣਬਣ ਹੋਵੇ, ਐਸੀ ਕੋਈ ਗੱਲਬਾਤ?
ਨਾ ਜੀ, ਕੋਈ ਕਦੇ ਵੀ ਨਹੀਂ ਹੁੰਦੇ ਸੀ, ਜਮਾਂ ਜਮਾਂ ਵੀ ਨਹੀਂ ਬੋਲਦੇ ਸੀ।
ਹੂੰ।
ਕਈ ਵਾਰ ਕੋਈ ਮੁੰਡੇ ਨੇ ਕੋਈ ਘਰੇ ਗੱਲ ਕੀਤੀ ਹੋਵੇ ਵੀ ਆਹ ਸਮੱਸਿਆ ਵਾ, ਜਾਂ ਕੋਈ ਕੁੜੀ ਦਾ ਬਾਹਰ ਰਿਲੇਸ਼ਨ ਕਹਿ ਸਕਦੇ ਆ ਵੀ ਕੋਈ ਇਦਾਂ ਦੀ ਕੋਈ ਦਿੱਕਤ ਕਦੇ ਮੁੰਡੇ?
ਇਹ ਹੁਣ ਪਤਾ ਲੱਗਦਾ ਨਾ ਜੀ, ਹੁਣ ਜੋ ਜਦੋਂ ਇਹ ਕੰਮ ਹੋ ਗਿਆ ਉਦੋਂ ਬਾਅਦ ਦੱਸਿਆ ਮੈਨੂੰ ਤਾਂ ਪਤਾ ਲੱਗਿਆ ਹੋਵੇ।
ਜੀ। ਬਾਅਦ ਚ ਗੱਲਾਂ ਸਮਝ ਆਉਂਦੀਆਂ।
ਬਾਅਦ ਚ ਆਈਆਂ ਜੀ ਆਪਣੇ ਕੋਲੇ, ਮੇਰੇ ਕੋਲੇ ਨਹੀਂ, ਕਿਉਂਕਿ ਮੇਰੇ ਤੋਂ ਛੋਟਾ ਸੀ, ਮੇਰੇ ਕੋਲੇ ਗੱਲ ਨਹੀਂ ਕਰਦਾ ਸੀ, ਘੱਟ ਕਰਦਾ ਸੀ।
ਹੂੰ।
ਹੂੰ।
ਇਸ ਤਰ੍ਹਾਂ ਦੀ ਗੱਲ ਜਿਵੇਂ ਆਪਾਂ ਪਰਿਵਾਰ ਦੇ ਵਿੱਚ ਨਹੀਂ ਕਰਦੇ ਆਪਾਂ।
ਜੀ।
ਕਦੇ ਮ- ਅ, ਤੁਹਾਡੇ ਮਾਂ-ਬਾਪ ਨੇ ਕਦੇ ਕੀਤੀ ਹੋਵੇ ਵੀ ਗੱਲ ਵੀ ਕੁੜੀ ਦੇ ਚਾਲ ਚੱਲਣ ਠੀਕ ਨਹੀਂ, ਕੋਈ ਇਹੋ ਜਿਹਾ ਸੀ ਸਿਸਟਮ?
ਨਹੀਂ ਕਰੀ।
ਹੂੰ।
ਵਧੀਆ ਉਹਨਾਂ ਨੇ ਵਧੀਆ ਰਹਿੰਦੇ ਖੁਦ। ਮੇਰੀ ਮਾਂ ਤਾਂ ਜਮੇ ਇੰਡੀ ਵਧੀਆ ਤਰੀਕੇ ਨਾਲ ਰਹਿੰਦੀ ਸੀਗੀ ਤੇ ਪੁੱਤ ਪੁੱਤ ਹੀ ਕਰਦੀ ਸੀਗੀ।
ਹੂੰ। ਹੂੰ।
ਹੂੰ।
ਹਲੇ ਕਿਉਂਕਿ ਸਮਾਂ ਵੀ ਕੋਈ ਬਹੁਤਾ ਜ਼ਿਆਦਾ ਨਹੀਂ ਹੋਇਆ, ਚਾਰ ਮਹੀਨੇ ਤਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਚਾਅ ਚਾਅ ਚ ਹੀ ਬੀਤ ਜਾਂਦੇ ਆ, ਪਤਾ ਨਹੀਂ ਪਰਿਵਾਰ ਨੂੰ ਹੀ ਨਹੀਂ ਪਤਾ ਲੱਗਦਾ ਵੀ ਕੀ ਕਰਨਾ ਕੀ ਨਹੀਂ।
ਚਾਅ ਚਾਅ ਚ ਹੀ ਹੁੰਦੇ ਨੇ ਜੀ। ਹਾਂ ਜੀ, ਬਿਲਕੁਲ।
ਹੂੰ।
ਹਾਲੇ ਤੱਕ ਤਾਂ ਚਾਰ ਮਹੀਨੇ ਦਾ ਪਤਾ ਹੀ ਹੈ ਆਪਣੇ, ਚਾਰ ਹੀ ਹੁੰਦਾ ਜੀ ਤੇ ਚਾਰਾਂ ਮਹੀਨੇ ਜਣੇ ਇਹੀ ਕੰਮ ਕਰਦਾ।
ਹੂੰ। ਵਿਆਹ ਕਹਿੰਦੇ ਵੀ ਮਹਿੰਦੀ ਵੀ ਨਹੀਂ ਸ- ਲਹਿੰਦੀ ਹਲੇ ਤਾਂ, ਹਨਾ?
ਸਾਡਾ ਤਾਂ ਜੀ ਮੇਰੇ ਨੇ ਪਰਿਵਾਰ ਸਾਰਾ ਖਤਮ ਕਰਤਾ।
ਹੂੰ।
ਹੂੰ।
ਮੇਰੇ ਤਾਂ ਤੈ ਲਾ ਲਓ, ਮੈਂ ਤਾਂ ਸਰਕਾਰ ਤੋਂ ਮੰਗਦਾ ਵੀ ਫਿਰ ਬੰਦੇ ਫੜਾ ਦਿਓ ਮੇਰੇ।
ਹੂੰ। ਅਸਲ ਪਤਾ ਲੱਗੇ ਵੀ ਕੌਣ ਹੈ ਮਗਰ ਉਹਦੇ।
ਹਾਂ, ਸਾਰੀ ਗੱਲ ਘਰੇ ਤਾਂ ਪਤਾ ਲੱਗੇ ਨਹੀਂ ਕੌਣ ਹੈ, ਕੀ ਗਾਏਗਾ ਉਹਨਾਂ ਦਾ, ਕੀ ਕੁਛ ਹੈਗਾ।
ਹੂੰ ਹੂੰ
ਹੂੰ।
ਅੱਜ ਮੇਰੇ ਘਰ ਦੇ ਵਿੱਚ ਸਾਰਾ ਪਰਿਵਾਰ ਹੀ ਖਤਮ ਹੋ ਗਿਆ ਜੀ ਸਮਝ ਲਓ।
ਹੂੰ। ਹੁਣ ਹੁਣ ਅੱਜ ਦੇ ਟਾਈਮ 'ਚ ਕਿੰਨਾ ਕਿੰਨਾ ਦੀ ਮੌਤ ਹੋ ਗਈ ਬਾਈ ਜੀ? ਵੈਸੇ ਤਾਂ ਦੁੱਖ ਦੀ ਗੱਲ ਹੈ ਪਰ ਪੁੱਛਣ।
ਮੇਰੇ ਬ੍ਰਦਰ ਦੀ ਹੋ ਗਈ ਹੈ, ਇੱਕ ਮੇਰੇ ਮੰਮਾ ਦੀ ਹੋ ਗਈ ਹੈ।
ਅੱਛਾ।
ਡੈਡੀ ਮੇਰਾ ਸੀਰੀਅਸ ਹੈ ਜੀ।
ਅੱਛਾ।
ਕੋਈ ਹਾਲੇ ਤੱਕ ਡਾਕਟਰ ਇਹ ਗੱਲ ਕਰ ਰਹੇ ਪੰਜਾਹ ਪੰਜਾਹ ਬਰਾਬਰ ਬਰਾਬਰ ਹੀ ਕਹਿ ਰਹੇ, ਕਹਿੰਦੇ ਵੀ ਬਚ ਵੀ ਸਕਦੇ ਤੇ ਨਹੀਂ ਬਚ।
ਕਿ ਕਿਹੜੇ ਹਸਪੀਟਲ ਦਾਖਲ ਨੇ?
ਹੂੰ
ਇਹ ਇੱਥੇ ਦੀਪ ਹਸਪਤਾਲ ਹਸਪਤਾਲ ਦੇ ਵਿੱਚ ਜੀ, ਡਾਕਟਰ ਜੈਨ ਦੀ।
ਜੀ। ਅੱਛਾ, ਪੁਲਿਸ ਆਈ, ਕੋਈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਊਗੀ ਉਹਨਾਂ ਨੇ?
ਕੀਤੀ ਆਈ, ਕਈ ਤਾਂ ਜਾਂਦੇ ਵਾਲੇ ਕਰ ਰਹੇ ਆ।
ਠੀਕ ਹੈ। ਬਰਾਮਦ ਹੋਇਆ ਇੱਥੋਂ ਕੁਛ ਘਰ ਚੋਂ ਕੋਈ ਸ਼ੀਸ਼ੀ ਕੋਈ ਜਾਂ?
ਘਰ ਦੇ ਵਿੱਚੋਂ ਸਫਰ ਜਿਹੜੇ ਉਹ ਸੀਸੀ ਸੀ ਉਹ ਤੋਂ ਫੜ ਚੱਕ ਕੇ ਲਗਾਈ ਹੈ ਪੁਲਿਸ ਇੱਥੇ ਆ ਕੇ।
ਠੀਕ ਹੈ। ਕੀ ਕਿਹੜੀ ਸੀ ਉਹ ਜ਼ਹਿਰ ਬਾਈ?
ਇਹ ਪੁਲਿਸ ਆ ਗਈ ਸੀ?
ਕੋਈ ਰੇਹ ਸਪਰੇਅ ਸੀ ਜਾਂ ਕੋਈ ਹੋਰ ਕੈਮੀਕਲ ਲਿਆਂਦਾ ਗਿਆ ਸੀ?
ਮੋਨੋ ਦਾ ਡੱਬਾ ਸੀਗਾ ਜੀ।
ਡੱਬਾ ਮੋਨੋ ਵਾਲਾ ਸੀਗਾ।
ਹਾਂਜੀ।
ਠੀਕ ਹੈ। ਘਰ ਵਿੱਚ ਤਾਂ ਨਹੀਂ ਕਦੇ ਵਰਤੀ ਸੀ ਉਹ?
ਉਹ ਹਾਂ, ਜੇ ਮੋਨੋ ਆਪਾਂ ਘਰਾਂ ਦੇ ਵਿੱਚ ਜ਼ਿਮੀਂਦਾਰ ਬੰਦੇ ਆ ਜੀ, ਕਿੰਨੀ ਸਪਰੇਅ ਦੀ ਮੁਸ਼ਕ ਆਉਂਦਾ,
ਹੂੰ।
ਪਰ ਉਹਦੇ ਵਿੱਚੋਂ ਮੁਸ਼ਕ ਨਹੀਂ ਆਉਂਦਾ ਸੀਗਾ ਜੀ। ਮੈਂ ਮੰਮੀ ਡੈਡੀ ਨੂੰ ਚੱਕ ਕੇ ਲੱਗਿਆ, ਉਲਟੀ ਵੀ ਕਰਵਾਈ, ਜਿਵੇਂ ਮੇਰੇ ਕੋਲ ਮੰਨ ਲਓ ਮੇਰੇ ਉੱਤੇ ਹੀ ਕਰ ਕੀਤੀਆਂ ਉਹਨਾਂ ਨੇ, ਜੋ ਰਾਤ ਤੜਕੇ, ਜਦੋਂ ਤੜਕੇ ਜ਼ਿਆਦਾ ਸੀਰੀਅਸ ਸੀਗੇ, ਜੋ ਤੜਕੇ ਜ਼ਿਆਦਾ ਉਲਟੀਆਂ ਉਹਨਾਂ ਨੂੰ ਜ਼ਿਆਦਾ ਹੋਈਆਂ ਜਦੋਂ।
ਹੂੰ ਹੂੰ ਹੂੰ।
ਮਤਲਬ ਮੋਨੋ ਵਾਲੇ ਡੱਬੇ 'ਚ ਕੋਈ ਹੋਰ ਜ਼ਹਿਰ ਪਾਇਆ ਗਿਆ ਜਿਹੜਾ ਰੋਟੀ 'ਚ ਪਤਾ ਨਾ ਲੱਗੇ।
ਮੁਸ਼ਕ ਨਹੀਂ ਆਇਆ ਜੀ ਉਹਦੇ ਵਿੱਚ, ਹਾਂ ਮੁਸ਼ਕ ਨਹੀਂ ਆਇਆ ਜਮਾਂ ਵੀ।
ਨਹੀਂ, ਮੋਨੋ ਵਾਲੀ ਰੋਟੀ ਹੁੰਦੀ ਤਾਂ ਖਾਧੀ ਨਹੀਂ ਜਾ ਸਕਦੀ ਸੀ।
ਹਾਂਜੀ, ਨਹੀਂ ਕਦੀ ਨਹੀਂ।
ਹੂੰ
ਸਪਰੇਅ ਕਰਨ ਵੇਲੇ ਆਪਾਂ ਨੂੰ ਮੁਸ਼ਕ ਕਰਨਾ ਚੜਦਾ ਉਹਦਾ।
ਹੂੰ
ਹੂੰ।
ਜੇ ਉਹ ਕਹੀਏ ਕੈਮੀਕਲ, ਉਹ ਕੱਲਾ ਨਾ ਕਹੀ ਜਨਾਨੀ ਕੱਲੀ ਲਈ ਕਿੱਥੋਂ ਲਿਆਊਗੀ ਜਦੋਂ ਘਰੋਂ ਨਹੀਂ ਜਾਣਾ ਉਹਨੇ, ਖੇਤਾਂ ਦੇ ਵਿੱਚ ਬੈਠੇ ਇੱਥੇ।
ਹੂੰ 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 ਕਿਉਂਕਿ ਤੁਹਾਡੇ ਤੇ ਮੈਨੂੰ ਲੱਗਦਾ ਇੱਥੇ ਬਹੁਤ ਬਾਹਰ
ਬਿਲਕੁਲ। ਹੂੰ, ਕੋਈ ਲਿਆ ਕੇ ਦੇਊਗਾ
ਲਿਆ ਕੇ
ਬਾਹਰ ਹੈ,
ਫੇਰ ਹੀ ਆਇਆ ਜਾਊ।
ਦਿੱਤਾ ਗਿਆ ਉਹਨੂੰ ਜੀ, ਉਹਦੇ ਨਾਲ ਬੰਦੇ ਰਲੇ ਹੋਏ ਸੀਗੇ, ਉਹਨਾਂ ਨਾਲ ਜਿਹੜੇ ਕਹਿੰਦੇ ਵੀ ਉਹਨਾਂ ਬੰਦੇ ਹੋਰ ਵੀ ਨੇ ਉਹਦੇ ਨਾਲ।
ਇਹ ਇਸ ਕੇਸ 'ਚ ਨਾ ਲੱਗਦਾ ਕਿ ਉਸ ਉਹ ਉਹ ਕੜੀ ਤੀਕ ਪਹੁੰਚਣਾ ਚਾਹੀਦਾ ਕਿ ਕਿਹਨੇ ਲਿਆਂਦੀ, ਕਿੱਥੋਂ ਲਿਆਂਦੀ, ਕਿਵੇਂ ਲਿਆਂਦੀ ਗਈ। ਇਹ ਸਾਰੇ ਉਹ ਬੰਦੇ ਅ, ਇਹ ਕੇਸ 'ਚ ਇਨਵੋਲਵ ਹੋਣੇ ਚਾਹੀਦੇ ਆ, ਤੁਹਾਨੂੰ ਲੱਗਦਾ?
ਜਿਹੜੇ ਤੁਹਾਨੂੰ ਤਾਂ ਮੈਂ ਕਹਿੰਦਾ ਜੀ ਇਹ ਗੱਲ ਨੂੰ, ਮੈਂ ਇਹੀ ਗੱਲ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ, ਪੁਲਿਸ ਤੋਂ ਕਰਦੇ ਹਾਂ, ਪ੍ਰਸ਼ਾਸਨ ਤੋਂ ਕਰਦੇ ਹਾਂ ਵੀ ਇਹ ਐਡਾ ਜਿਹੜਾ ਜ਼ਹਿਰ ਜਿਹਦਾ ਕੋਈ ਮੁਸ਼ਕ ਹੀ ਨਹੀਂ ਆ ਰਿਹਾ, ਜਿਹੜਾ ਜ਼ਹਿਰ ਦਾ ਮੁਸ਼ਕ ਵੀ ਨਹੀਂ ਆ ਰਿਹਾ, ਇਹ ਜੇ ਬਿਨਾਂ ਤਾਂ ਕਿ ਆਪਾਂ ਕਹਿੰਦੇ ਵੀ ਕਿਸੇ ਦੁਕਾਨ ਤੋਂ ਲਿਆਂਦਾ, ਨਹੀਂ ਲਿਆਂਦਾ ਗਿਆ।
ਹੂੰ। ਹੂੰ। ਹੂੰ।
ਆਮ ਮਿਲਦਾ ਵੀ ਨਹੀਂ ਹੋਣਾ ਨਾ ਉਹ ਤਾਂ।
ਹਾਂ, ਉਹ ਕੋਈ ਐਵੇਂ ਤਾਂ ਨਹੀਂ ਮਿਲ ਜੂ, ਕਿਤੇ ਵੀ ਮਿਲ ਜੂਗਾ।
ਹੂੰ। ਤੇ ਇਹ ਵੀ ਇਹ ਵੀ ਬਹੁਤ ਖਾਸ ਗੱਲ ਹੋਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਜੇਕਰ ਧਿਆਨ ਦੇਵੇ, ਜਿਹੜਾ ਵੇਚਣ ਵਾਲਾ ਇਹੋ ਜਿਹਾ ਜ਼ਹਿਰ ਜਿਹੜਾ ਹਰ ਇੱਕ ਬੰਦੇ ਨੂੰ ਉਹੀ
ਬਾਈ।
ਹਾਂ, ਉਹਦੇ ਤੇ ਹੋਣੀ ਚਾਹੀਦੀ ਹੈ, ਉਹਨੂੰ ਵੀ ਕਰਨਾ ਚਾਹੀਦਾ।
ਦੇਈ ਜਾਂਦਾ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਇਹੋ ਜਿਹੇ ਜ਼ਹਿਰ ਜੇ ਉਹਨਾਂ ਨੇ ਕਿਸੇ ਨੇ ਦਿੱਤਾ ਤਾਂ ਇਹ ਸਾਡੇ ਕੋਲ ਸਾਡਾ ਪਰਿਵਾਰ ਅੱਜ ਅੱਜ ਮੇਰਾ ਪਰਿਵਾਰ ਤੇ ਆਈ ਹੈ, ਮੈਂ ਤਾਂ ਕਹਿੰਦਾ ਵੀ ਹੋਰ ਪਰਿਵਾਰ ਤੇ ਤਾਂ ਨਾ ਵੀ ਕੋਈ ਹੋਏ।
ਹੂੰ
ਹੂੰ।
ਬਿਲਕੁਲ, ਜੇਕਰ ਨੱਥ ਨਹੀਂ ਪਾਈ ਗਈ ਤਾਂ ਇਹ ਤਾਂ ਉਹ- ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ।
ਹਾਂ, ਵਧੂਗਾ ਇਹ ਤਾਂ ਫਿਰ ਹੋਰ ਤੇ ਨਾਲ ਵੀ ਇਹੋ ਜਿਹੀਆਂ ਘਟਨਾਵਾਂ ਹੋਣਗੀਆਂ।
ਹੂੰ।
ਬਾਈ, ਪਰਿਵਾਰ ਹੁੰਦਾ ਨਾ ਸਭ ਸਭ ਤੋਂ ਵੱਧ ਭਰੋਸਾ ਆਪਦੇ ਪਰਿਵਾਰ ਤੇ ਹੁੰਦਾ।
ਇੱਕ ਇਹੋ ਜਿਹਾ ਜ਼ਹਿਰ ਹੈ ਜਿਹੜਾ ਕੋਈ ਹੈਗਾ। ਹਾਂ
ਬੰਦਾ ਅੱਖਾਂ ਮੀਚ ਕੇ ਚੀਜ਼ ਖਾ ਪੀ ਲੈਂਦਾ, ਅ- ਆਸਾਨੀ ਨਾਲ ਸੁੱਖ ਦੀ ਨੀਂਦ ਸੌਂਦਾ ਘਰੇ ਆ ਕੇ।
ਹਾਂ।
ਪਰ ਹੁਣ ਕੀ ਘਰੋਂ ਹੀ ਡਰਦਾ ਡਰ ਡਰ ਕੇ ਸੌਊਗਾ, ਘਰੋਂ ਹੀ ਕੋਈ ਚੀਜ਼ ਨਾ ਖਾਊਗਾ ਬੰਦਾ।
ਕੱਲ ਜੇ ਇਹ ਕਹੀਏ ਵੀ ਹੁਣ ਇਹੀ ਗੱਲ ਕਹਿੰਦੇ ਵੀ ਕਿਵੇਂ ਨਾ ਖਾਧੇ ਜੋ ਤੇ ਖਾਧੀ ਕਿਉਂ, ਆਪਦੇ ਪਰਿਵਾਰ ਤੋਂ ਨਾ ਖਾਵਾਂਗੇ ਤੇ ਕਿਹਦੇ ਕੋਲੋਂ ਖਾਵਾਂਗੇ?
ਹਾਂ, ਕਿੱਥੋਂ ਨਾ ਖਾਊ ਬੰਦਾ, ਹੁਣ ਕਿਹਦੇ ਤੇ ਭਰੋਸਾ ਕਰੂ?
ਹੋਰ ਆਪਾਂ ਨੂੰ ਵਿਸ਼ਵਾਸ ਕਿੱਥੇ ਹੋਊਗਾ?
ਜੇ ਆਪਾਂ ਕਹੀਏ ਘਰ ਤੇ ਆਪਣੇ ਪਰਿਵਾਰ ਘਰੋਂ ਥੱਕੇ ਹੁੰਦੇ ਆ ਜਾਂ ਕੋਈ ਗੱਲ ਕੋਈ ਹੁੰਦੀ ਹੈ, ਕੋਈ ਘਰੋਂ ਕੋਈ ਤਾਂ ਆਪਾਂ ਘਰੇ ਹੀ ਆਉਂਦੇ ਆ।
ਹੂੰ ਹੂੰ
ਆਪਾਂ ਨੂੰ ਘਰ ਤੇ ਵਿਸ਼ਵਾਸ ਹੁੰਦਾ ਤਾਂ ਘਰੇ ਆਉਂਦੇ ਆ ਜੀ।
ਹਰ ਹਰ ਦੁਨੀਆ ਚੋਂ ਲੁਕਦਾ ਬੰਦਾ ਘਰੇ ਆਉਂਦਾ, ਉੱਥੇ ਹੀ ਐਡੀ ਵੱਡੀ ਮੁਸ਼ਕਲ ਬਣ ਜੇ, ਉੱਥੇ ਹੀ ਜਾ- ਖੇਤ ਵਾੜ ਵਾੜ ਕਹਿੰਦੇ ਖੇਤ ਨੂੰ ਖਾਣ ਲੱਗ ਜੇ ਤਾਂ ਫਿਰ ਵਾਲੀ ਵਾਰਸ ਕੌਣ?
ਹਾਂ, ਉੱਥੇ ਸਾਨੂੰ ਹਾਂ ਹਾਂ।
ਇਹ ਬਾਪੂ ਜੀ ਬੈਠੇ। ਬਾਪੂ, ਕਦੇ ਤੁਸੀਂ ਪਹਿਲਾਂ ਇਹੋ ਜਿਹਾ ਕੇਸ ਵੇਖਿਆ ਹੀ ਜੇ ਆਪਦਾ ਪਰਿਵਾਰ ਹੀ ਏਦਾਂ ਖਰਾਬ ਕਰਦੇ?
ਨਹੀਂ, ਇਹ ਤਾਂ ਦੇਖਿਆ ਨਹੀਂ, ਉਹਦਾ ਸੁਣਾਉਂਦੀ ਬਾਹਰ ਹੁੰਦੇ ਸੀ ਆਪਦੀ ਨੌ ਨਾਲ। ਥੋੜੇ ਚਿਰ ਹੋ ਗਏ, ਇੱਥੇ ਖੰਡ ਪਾਠ ਸੀ ਤੇ ਉਦੋਂ ਬਹੁਤ ਹੀ ਸਲਾਹ, ਮਹੀਨੇ ਕੁ ਦੀ ਗੱਲ ਹੀ ਹੈ।
ਹੂੰ
ਤੇ ਇੱਥੇ ਆਏ ਸੀ, ਅਸੀਂ ਤਾਂ ਪਿੰਡ ਰਹਿੰਦੇ ਜੀ, ਤੇ ਇੱਥੇ ਵੇਖਿਆ ਉਹਨਾਂ ਦੀ ਮੇਰੀ ਨੂੰਹ ਹੀ ਬਾਹਲੀ ਚੰਗੀ ਹੈ।
ਜੀ।
ਆਹ ਗੱਲ ਦਾ ਸਾਨੂੰ ਪਤਾ ਹੀ ਨਹੀਂ ਸੀ ਵਿਆਹ ਕਰ ਜੂਗੀ।
ਹੂੰ ਨਹੀਂ, ਉਹ ਤੋਂ ਤਾਂ ਤੁਸੀਂ ਇੰਨੀ ਉਮਰ ਲੈ ਲਈ, ਕਦੇ ਪਹਿਲਾਂ ਵੀ ਨਹੀਂ ਸੁਣਿਆ ਹੋਣਾ ਤੁਸੀਂ ਕੋਈ ਆਸੇ-ਪਾਸੇ ਪਿੰਡ 'ਚ?
ਹੂੰ। ਨਾ ਨਾ ਜੀ ਨਾ, ਜਮਾਂ ਹੀ ਨਹੀਂ ਸੁਣਿਆ ਕਿ ਜਮਾਂ ਨਹੀਂ ਕਿਤੇ ਨਹੀਂ ਇਹ ਸੁਣਿਆ।
ਹੂੰ
ਨਾ, ਇਹ ਗੱਲ ਤਾਂ ਜਮਾਂ ਆਪਣੇ ਹੱਦ ਹੀ ਕਰਤੇ, ਹੱਦੋਂ ਹੀ ਟੱਪ ਗਏ।
ਮੁੰਡੇ ਦਾ ਸੁਭਾਅ ਕਿਵੇਂ ਸੀ ਜਿਹੜਾ ਉਹਦਾ ਘਰ ਵਾਲਾ ਸੀ?
ਬਹੁਤ ਵਧੀਆ ਸੀ, ਵਧੀਆ ਸੀ ਜੀ, ਬਹੁਤ ਵਧੀਆ ਮੁੰਡਾ ਕਾ।
ਕਦੇ ਕੋਈ ਲੜਾਈ ਝਗੜੇ ਦੀ ਕੋਈ ਗੱਲਬਾਤ ਤਾਂ ਨਹੀਂ ਸੁਣੀ?
ਨਾ ਨਾ ਨਾ, ਜਮਾਂ ਨਾ ਕੋਈ ਨਹੀਂ।
ਹੂੰ
ਇੱਕ ਇੱਕੇ ਦਮ ਬਾਪੂ ਜੀ ਵੀ ਇੱਕੇ ਦਮ ਇੱਕ ਔਰਤ ਐਸੀ ਇੰਨੀ ਹੱਦ ਟੱਪ ਜੇ ਵੀ ਦੋ ਬੰਦੇ ਪੂਰੇ ਪਰਿਵਾਰ ਦੀ ਜਾਨ ਲੈਣ ਤੇ ਤੁਲਿਆ ਵੇ, ਇਹ ਇਹ ਤਾਂ ਹੋ ਨਹੀਂ ਸਕਦਾ ਵੀ ਉਹਦੇ ਦਿਲ 'ਚ ਪਹਿਲਾਂ ਤੋਂ ਕੁਛ ਨਾ ਹੋਵੇ। ਸਗੋਂ ਮਾਪਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਨਾ ਵੀ ਆਪਦੀ ਧੀ ਪੁੱਤ ਤੋਂ ਪੁੱਛ ਕੇ ਰੱਖਣ ਵੀ ਕਿਵੇਂ ਆ ਭਾਈ, ਤੇਰਾ ਮਨ ਹੈ ਤਾਂ ਦੱਸ ਨਾ।
ਹਾਂਜੀ, ਦੱਸਾ ਸਾਰਾ ਸੋਚਣਾ ਚਾਹੀਦਾ ਸੀ, ਪਰ ਇਹਦਾ ਤਾਂ ਕੋਈ ਪਿੱਛੋਂ ਕੋਈ ਹੈਗਾ ਚੱਕਰ, ਇਹ ਪਿੱਛੋਂ ਕੋਈ ਕਰਾਇਆ ਹੈ ਕਿ ਜਿਹੜਾ ਕੋਈ ਉਹ ਕੰਮ ਹੋ ਗਿਆ, ਇਹ
ਹੂੰ
ਹੂੰ ਜੀ।
ਕਿਰਾਇਆ ਲੱਗਦਾ ਜੀ। ਹਾਂ, ਇਹਨਾਂ ਨੂੰ ਜਮਾਂ ਹੀ ਕਿਸੇ ਪਰਿਵਾਰ ਨੂੰ ਨਹੀਂ ਇਹ ਗੱਲ ਦਾ ਪਤਾ, ਨਾ ਕੋਈ ਰਾਮ ਸੀ।
ਮਤਲਬ ਕਿਸੇ ਦੀ ਸਿਖਾਈ ਹੋਈ ਸੀ ਉਹ?
ਸਿਖਾਈ ਸਖੂਈ ਹੋਈ ਹੈ, ਕੋਈ ਹੈ ਮਗਰ ਛੱਡਿਆ ਬੰਦੇ ਤੇ ਜਿਹੜਾ ਕੋਈ ਇਹ ਕੰਮ ਕਰਾਇਆ ਕੋਈ ਹੈ।
ਹੂੰ ਹੂੰ
ਮਾਸਟਰ ਮਾਈਂਡ ਕੋਈ ਹੋਰ ਹੈ ਇਹਦਾ।
ਹਾਂ, ਹੋਰ ਹੈ ਜੀ, ਇਹ ਨਿਕਲੂਗਾ, ਨਿਕਲ ਜੂ ਹੌਲੀ ਹੌਲੀ।
ਹੂੰ
ਨਹੀਂ ਜੀ, ਇਹ- ਇਹ ਕੀ ਹੋਇਆ ਨਾ, ਇਹ ਦਸ ਕੁ ਦਿਨ ਜਦੋਂ ਪੰਦਰਾਂ ਦਿਨ ਹੋ ਗਏ ਵਿਆਹ ਤੋਂ ਬਾਅਦ, ਤੇ ਇਹਦੇ ਉਹ ਢਿੱਡ ਤੇ ਪੈਂਡਸ ਦੀ ਨਾੜ ਜੀ ਫੁੱਟ ਪਈ।
ਹੂੰ
ਅਸੀਂ ਮੁਕਤਸਰ ਆਪਰੇਸ਼ਨ ਕਰਾ ਲੈਂਦਾ
ਹੂੰ
ਮੁੰਡੇ ਦੀ ਜੀ? ਕੁੜੀ ਕੁੜੀ ਦੀ, ਠੀਕ ਹੈ।
ਇਸੇ ਬਹੂ ਦੇ ਜੀ। ਹਾਂਜੀ, ਜਦੋਂ ਆਪਰੇਸ਼ਨ ਕਰਾ ਲੈਂਦਾ ਸਾਰੇ ਸਹੀ ਹੋ ਗਿਆ ਉਹ। ਤੇ ਇਹਨੇ ਕੀ ਕੀਤਾ, ਉਹਨੇ ਬਹਾਨਾ ਬਣਾ ਲਿਆ, ਮੇਰੇ ਦਰਦ ਹੁੰਦਾ ਰਹਿੰਦਾ, ਮੇਰੇ ਦਰਦ ਹੁੰਦਾ ਰਹਿੰਦਾ। ਇਹ ਰਾਜਾ ਇਹ ਕੰਮ ਕਰਦਾ ਸੀ, ਡੈਂਟਿਕ ਦਾ ਕਰਦਾ ਸੀਗਾ, ਤੇ ਜਗਤਾਰ ਇਹ ਜਿਹੜਾ ਇਹ ਬਾਡੀਆਂ ਦਾ ਕਰਦਾ, ਟਰੱਕਾਂ ਦਾ, ਉਹ ਛੂਹਾਂ ਦਾ ਕਰਦਾ ਸੀਗਾ। ਤੇ ਜਦੋਂ ਇਹ ਆਖਣ ਲੱਗਾ, ਪਾਪਾ ਤੂੰ ਐਂ ਕਰ ਵੀ ਮੈਨੂੰ ਦਵਾਈ ਦਵਾ ਲਈ ਤੇ ਮੈਂ ਅੱਜ ਕੰਮ ਤੇ ਜਾਣਾ। ਉਹ ਮੁੰਡਾ ਕੰਮ ਤੇ ਜਾ ਵੜਿਆ, ਇਹ ਇਹ ਕੰਮ ਦੂਜਾ ਦਵਾਈ ਦਵਾਉਣ ਜਾ ਵੜਿਆ। ਜਦੋਂ ਸਰਕਾਰੀ ਹਸਪਤਾਲ ਗਏ, ਦ- ਸਰਕਾਰੀ ਹਸਪਤਾਲ ਚੋਂ ਦਵਾਈ ਲੈ ਕੇ ਆਉਣੀ ਸੀ, ਪਰਚੀ ਕਟਾ ਕੇ ਇਹਨੂੰ ਫੜਾਤੀ। ਕਹਿੰਦੀ ਪਾਪਾ ਤੂੰ ਉੱਥੇ ਪਾਸੇ ਹੋ ਕੇ ਬਹਿ ਜਾ।
ਹੂੰ
ਪਾਪਾ ਤਾਂ ਉੱਥੇ ਆਪਦੇ ਪਾਸੇ ਹੋ ਕੇ ਬਹਿ ਗਿਆ। ਇਹਨਾਂ ਨੇ ਦੋ ਢਾਈ ਘੰਟੇ ਉੱਥੇ ਬੈਠਾ ਰਿਹਾ।
ਹੂੰ
ਇਹਨੇ ਜਦੋਂ ਵੇ- ਵੇਖਿਆ ਵੀ ਹੁਣ ਵੀ ਆਈ, ਹੁਣ ਵੀ ਆਈ, ਇਹਨੇ ਆਸੇ-ਪਾਸੇ ਵੇਖਿਆ ਤੇ ਬੱਸ ਚੜ੍ਹ ਕੇ ਆ ਗਿਆ। ਜਦੋਂ ਵੀ ਕੋਈ ਦਿਸਿਆ ਨਾ, ਇਹ ਫਰਾਰ ਹੋ ਗਈ ਉੱਥੋਂ, ਹਸਪੀਟਲ 'ਚ ਫਰਾਰ ਹੋ ਗਈ।
ਹੂੰ ਹਸਪੀਟਲ ਚੋਂ।
ਹਾਂ, ਮੁੜ ਕੇ ਮੇਰਾ ਵਾਲਾ ਮੁੰਡਾ, ਅਸੀਂ ਭਰਾ ਹੈ ਵਿਚਾਲੜਾ ਹੀ ਮੈਂ, ਮੈਥੋਂ ਇਹ ਵੱਡਾ, ਸਾਰਿਆਂ ਤੋਂ ਵੱਡਾ ਸੀ, ਮੈਥੋਂ ਦੋ ਵੱਡੇ ਆ, ਦੋ ਛੋਟੇ ਆ।
ਹੂੰ
ਹੂੰ
ਇਹ ਮੇਰੇ ਵਾਲਾ ਮੁੰਡਾ ਇਹ ਆ ਕੇ ਤੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ।
ਕਹਿੰਦਾ ਤੂੰ ਭਾਪੇ ਨੂੰ ਇਹ ਨਹੀਂ ਗੱਲ ਆਖੀ ਵੀ ਜਦੋਂ ਮੈਂ ਉੱਥੇ ਫਿਰਦਾ ਸੀ ਮੈਨੂੰ ਕਿਉਂ ਨਾ ਦੱਸਿਆ, ਤੇ ਮੈਂ ਉਹ ਐਂ ਬਠਿੰਡੇ ਕਿਵੇਂ ਜਾ ਵੜਦੀ ਕਹਿੰਦਾ।
ਹੂੰ।
ਉਹਨੇ ਕੀ ਵੀ ਕੀਤਾ, ਉਹ ਕੈਮਰਿਆਂ 'ਚ ਵੇਖ ਲਿਆ।
ਹੂੰ।
ਇਹ ਭੱਜ ਕੇ ਗਈ ਆ ਪੰਜ ਕਿੱਲੇ।
ਅੱਛਾ।
ਜਦੋਂ ਆਪਣੇ ਹਸਪਤਾਲ ਤੋਂ ਚੌਂਕ ਤੋਂ ਆ- ਚੌਂਕ ਆ ਜਾਂਦਾ ਬਠਿੰਡੇ ਵਾਲਾ ਜੀ,
ਹੂੰ।
ਹੂੰ।
ਉੱਥੋਂ ਤੱਕ ਭੱਜ ਕੇ ਗਈ ਹੈ।
ਹੂੰ।
ਇਹ ਬੱਸ ਚੜ੍ਹ ਗਈ, ਬੱਸ ਚੜ੍ਹ ਗਈ।
ਅੱਛਾ।
ਇਹ ਕਿਤੇ ਮਹੀਨਾ ਡੇਢ ਮਹੀਨਾ ਇਹ ਰਹੀ ਹੈ ਹੁਣ, ਤੇ ਹੁਣ ਇਹ ਦਸ ਪੰਦਰਾਂ ਦਿਨ ਹੋ ਗਏ ਫੇਰ ਜਾ ਕੇ ਇਹ ਲੈ ਆਏ।
ਹੂੰ।
ਅੱਛਾ, ਉਦੋਂ ਵੀ ਜਦੋਂ ਭੱਜੀ ਸੀਗੀ ਉਦੋਂ ਮਹੀਨਾ ਡੇਢ ਮਹੀਨਾ ਨਹੀਂ ਆਈ?
ਹਾਂ, ਨਹੀਂ ਆਈ।
ਹੂੰ।
ਤੇ ਜਦੋਂ ਅਸੀਂ ਇਹ ਗੱਲ ਕਰਦੇ ਸੀ ਵੀ ਉਹਦੇ ਮਾਪਿਓ ਕੋਲੇ ਵੀ ਤੁਹਾਡੇ ਕੋਲੇ ਆ, ਕਹਿੰਦੇ ਤੁਹਾਡੇ ਹੱਡਾਂ 'ਚ ਕੱਢਾਂਗੇ ਅਸੀਂ, ਇਹ ਸਾਨੂੰ ਕਹਿੰਦੇ ਰਹੇ ਆ।
ਅੱਛਾ। ਹੂੰ।
ਤੇ ਫਿਰ ਮੈਂ ਇਹਨਾਂ ਨੂੰ ਆਖਿਆ ਵੀ ਜਗਤਾਰ ਤੁਸੀਂ ਜਾ ਕੇ ਇਹ ਉਹਨਾਂ ਦੇ ਪੇਕੇ ਜਾਓ ਤੇ ਐਂ ਆਪਾਂ ਨੂੰ ਕੀ ਕਹਿ ਦੇਣਗੇ, ਆਪਾਂ ਤੁਸੀਂ ਜਾ ਕੇ ਵੇਖੋ।
ਹੂੰ।
ਹੂੰ।
ਜਦੋਂ ਇਹ ਨੌ ਪੱਤੇ ਦੋਵੇਂ ਗਏ ਆ ਤੇ ਇਹਨਾਂ ਨੇ ਜਾ ਕੇ ਤੇ ਕਰੇ ਸੀਗੀ।
ਹੂੰ।
ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਵੀ ਕਹਿੰਦੇ ਮਾਸੀ ਅਸੀਂ ਮਾਸੀ ਮਾਸੜਾ ਅਸੀਂ ਲੈਣ ਆਏ ਆ ਵੀ ਬਹੂ ਨੂੰ ਤੇ ਸਾਡੇ ਨਾਲ ਤੋਰ ਦਿਓ।
ਹੂੰ।
ਉਹਨਾਂ ਨੇ ਨਾਲ ਤੋਰਤੀ। ਇਹ ਨਹੀਂ ਪਤਾ ਜੀ ਵੀ ਸਾਡੀ ਮੌਤ ਹੀ ਬਣਾ ਕੇ ਤੋਰਤੀ ਉਹਨਾਂ ਨੇ।
ਹੂੰ।
ਮਤਲਬ ਇਹ ਤੋਂ ਤੁਹਾਡੇ ਕਹਿਣ ਦੇ ਹਿਸਾਬ ਨਾਲ ਵੀ ਉਹਦੇ ਪਰਿਵਾਰ ਨੂੰ ਪਤਾ ਸੀ ਵੀ ਇਹ ਰਹਿਣਾ ਨਹੀਂ ਚਾਹੁੰਦੀ।
ਹਾਂ ਹਾਂ, ਪਤਾ ਸੀ ਜੀ।
ਹੂੰ। ਤੇ ਇੱਥੇ ਜਦੋਂ ਜਿਵੇਂ ਗੱਲ ਸੁਣਦੇ ਆ ਕਿ ਕੋਈ ਉਹਨੂੰ ਸਪਰੇਅ ਦੇ ਕੇ ਗਿਆ ਸੀ ਕੋਈ, ਉਹਦਾ ਪਤਾ ਲੱਗਿਆ ਜਾਂ ਨਹੀਂ?
ਸਪਰੇਅ ਤਾਂ ਕੋਈ ਨਾ ਕੋਈ ਦੇ ਕੇ ਹੀ ਗਿਆ ਹੋਊ ਜੀ, ਐਵੇਂ ਆ ਨਹੀਂ ਸਕਦੀ ਜੀ। ਅਸੀਂ ਆਪਦੀ ਸਪਰੇਅ ਆ ਜਿਹੜੀ ਕੋਈ ਅਸੀਂ ਐਂ ਕਿਸੇ ਦੇ ਹੱਥ ਨਹੀਂ ਰੱਖਦੇ ਜੀ।
ਹੂੰ।
ਜੇ ਇਹਦਾ ਪਿਓ ਸੀਗਾ ਪਹਿਲਾਂ ਤਾਂ ਉਹ ਸਪਰੇਅ ਕਰਦਾ ਹੀ ਨਹੀਂ ਜੀ।
ਹੂੰ।
ਜਿਹੜਾ ਮੁੰਡਾ ਦੀ ਪਹਿਲਾਂ ਮੌਤ ਹੋਈ ਆ ਦੋ ਸਾਲ ਜੀ, ਉਹ ਆਪ ਕਰਦਾ ਸੀਗਾ, ਉਹ ਬਾਹਰ ਹੀ ਕਿਤੇ ਦੱਬ ਦੁੱਬ ਦਿੰਦਾ ਸੀਗਾ।
ਕੋਈ ਕੁੜੀ ਦੇ ਪਰਿਵਾਰ ਨਾਲ ਗੱਲ ਹੋਈ ਹੁਣ?
ਨਹੀਂ ਹੋਈ ਜੀ।
ਠੀਕ ਹੈ।
ਜੀ, ਜਿਹੜੇ ਜਿਹੜੀ ਇਹ ਜ਼ਹਿਰ ਦੀ ਗੱਲ ਕਰ ਰਹੇ ਆ ਵੀ ਜੇਕਰ ਉਹ ਸ਼ੀਸ਼ੀ ਤਾਂ ਮੋਨ- ਉਹਦੇ ਵਾਲੀ ਸੀ, ਮੋਨੋ ਵਾਲੀ, ਤੇ ਉਹਦੇ ਚੋਂ ਸਮੈਲ ਆ ਨਹੀਂ ਰਹੀ ਸੀ, ਇਹਦਾ ਮਤਲਬ ਫਿਰ ਉਹ ਹੋਰ ਕੁਝ ਸੀਗਾ ਉਹ।
ਹਾਂਜੀ। ਇਹ ਤਾਂ ਪੁਲਿਸ ਵਾਲਿਆਂ ਨੂੰ ਜਾਂ ਪਤਾ ਜੀ ਜਾਂ ਡਾਕਟਰ ਨੂੰ ਪਤਾ ਜੀ, ਜਿਹੜੇ ਕਢਵਾ ਕੇ ਲੈ ਕੇ ਗਏ ਆ।
ਹੂੰ। ਹੂੰ।
ਹੂੰ।
ਜਦੋਂ ਹਲੇ ਮਤਲਬ ਪੂ- ਪੁਲਿਸ ਪੂਰੀ ਇਨਕੁਆਇਰੀ ਕਰੂਗੀ ਉਦੋਂ ਪੂਰਾ ਪਤਾ ਲੱਗੂਗਾ ਵੀ ਕੀ ਹੋਇਆ ਕੀ।
ਪੁਲਿਸ ਕੱਲ ਜਦੋਂ ਪੁਲਿਸ ਇੱਥੇ ਲੈ ਕੇ ਆਈ ਜੀ, ਉਹਨੂੰ ਨਾਲ ਲੈ ਕੇ ਆਈ ਸੀ, ਅਸੀਂ ਇੱਥੇ ਉਹ ਡੇਕ ਥੱਲੇ ਬੈਠੇ ਆ।
ਹੂੰ।
ਉੱਥੋਂ ਅਸੀਂ ਪੁਲਿਸ ਨੂੰ ਵੇਖ ਕੇ ਤੇ ਉਰੇ ਨੂੰ ਆ ਗਏ। ਐਸਐਚਓ ਨੇ ਹੱਥ ਚੱਕਤਾ ਵੀ ਇੱਥੇ ਖੜ੍ਹ ਜਾਓ ਤੁਸੀਂ, ਗਾਂਹ ਨਹੀਂ ਜਾਣਾ।
ਹੂੰ।
ਕੱਲੀ ਪੁਲਿਸ ਵੜੀ ਆ ਜੀ ਅੰਦਰੋਂ, ਉਹਨੂੰ ਨਾਲ ਲੈ ਕੇ ਗਏ ਆ ਤੇ ਉਹ ਜਿਹੜਾ ਲੀਟਰ ਸੀਗਾ ਬਾਕੀ ਦਾ ਜਿਹੜੀ ਪਾਤੀ ਪਾਤੀ, ਬਾਕੀ ਦਾ ਜਿਹੜਾ ਸੀਗਾ ਲੀਟਰ ਉਹ ਆ ਇੱਥੇ ਸਾਨੂੰ ਵਿਖਾ ਕੇ ਵੀ ਗਏ ਆ ਜੀ।
ਹੂੰ। ਹੂੰ। ਹੂੰ।
ਪੁਲਿਸ ਵਾਲੇ ਵਿਖਾ ਕੇ ਗਿਆ ਤੁਹਾਨੂੰ?
ਹਾਂ।
ਉਹਨੂੰ ਅਰੈਸਟ ਕਰ ਲਿਆ ਕੁੜੀ ਨੂੰ ਕਿ ਨਹੀਂ ਕੀਤਾ ਹਲੇ?
ਅਜੇ ਨਹੀਂ ਕੀਤਾ ਜੀ, ਦਾਖਲ ਦਾਖਲ ਹੈ ਜੀ।
ਦਾ ਕੁੜੀ ਵੀ ਬਿਮਾਰ ਸੀ?
ਨਹੀਂ ਜੀ ਨਹੀਂ, ਉਹ ਦਾਖਲ ਕਰਵਾਈ ਸੀ ਜੀ।
ਡਰਾਮੇ ਕਰੀ ਜਾਂਦੇ,
ਅੱਛਾ,
ਹਾਂ, ਉਹ ਡਰਾਮੇ ਕੀਤੇ ਜੀ।
ਬਿਮਾਰ ਤਾਂ ਕਾਹਦੀ ਹੈ ਨਾਲ।
ਜਾਣਬੁੱਝ ਕੇ ਹੋ ਗਈ।
ਹਾਂਜੀ ਹਾਂਜੀ।
ਠੀਕ ਹੈ। ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਮੰਗ ਤਾਂ ਆਹੀ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ। ਕੜੀ ਤੋਂ ਕੜੀ ਸਜ਼ਾ ਅਜਿਹੇ ਲੋਕਾਂ ਨੂੰ ਮਿਲਣੀ ਚਾਹੀਦੀ ਆ ਜਿਹੜੇ ਕਿਸੇ ਦੀ ਜਾਨ ਨਾਲ ਇਦਾਂ ਖਿਲਵਾੜ ਕਰਦੇ ਆ।
ਜੋ ਵੀ। ਹਾਂਜੀ
ਹੁਣ ਇਹਦੇ ਵਿੱਚ ਇਹ ਵੀ ਇਹ ਵੀ ਆ ਵੀ ਇਕੱਲੀ ਇਹੀ ਨਹੀਂ ਦੋਸ਼ੀ, ਇਹਦੇ ਵਿੱਚ ਹੋਰ ਪਤਾ ਨਹੀਂ ਕਿੰਨੇ ਜਣੇ ਫੜੇ।
ਹਾਂਜੀ ਹਾਂਜੀ, ਠੀਕ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ।
ਵੀ ਜੋ ਵੀ ਹੈਗਾ ਤਾਂ ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੀ।
ਬਾਕੀ ਰਾਤ ਨੂੰ ਸਾਡਾ ਬਾਹਰ ਖੜਕਿਆ ਜੀ ਜਦੋਂ ਇਹ ਇਹਨੇ ਇਹ ਕੰਮ ਕਰਤਾ।
ਹੂੰ
ਹੋ ਸਕਦਾ ਵੀ ਉਹ ਫੋਨ ਕੀਤਾ ਹੋਵੇ, ਇਹਨਾਂ ਦੇ ਪਰਲਾ ਬਾਹਰ ਆ ਜੀ, ਉਹ ਭਰਾ ਦਾ ਬਾਹਰ ਇੱਧਰਲਾ ਖੜਕਾਤਾ ਉਹਨੇ,
ਭੁਲੇਖੇ ਨਾਲ ਗਲਤ ਬਾਰ ਖੜਕਾਤਾ।
ਗਲ- ਗਲਤ ਖੜਕਾਤਾ ਜੀ।
ਇਹ ਉੱਠੇ ਉਦੋਂ ਭੱਜ ਗਏ।
ਇਹ ਜਦੋਂ ਨੂੰ ਅਸੀਂ ਲਾਈਟਾਂ ਛੱਡੀਆਂ, ਇਹ ਬਾਈ ਸਾਡਾ ਬਾਹਰ ਪੈਂਦਾ, ਜਦੋਂ ਅਸੀਂ ਲਾਈਟਾਂ ਛੱਡੀਆਂ ਤੇ ਇਹਨਾਂ ਨੇ ਵੇਖਿਆ ਤੇ ਇਹ ਹਵੜਾ ਦਬੜੀ ਹੋਈ ਆ ਇਹਨੂੰ। ਇਹ ਮੁੰਡਾ ਪਿਛਲੀ ਢਾਣੀ ਵਾਲਾ ਉਹ ਫਿਰਦਾ ਰਹਿੰਦਾ ਬਾਹਰ, ਉਹਨੇ ਵੇਖਿਆ ਤੇ ਪਰੇ ਜੀਪ ਖੜੀ ਸੀਗੀ, ਉਹ ਜੀਪ ਤੇ ਜਾ ਕੇ ਭੱਜ ਕੇ ਚੜ੍ਹਿਆ ਤੇ ਅਸੀਂ ਨਹੀਂ ਖਿਆਲ ਕੀਤਾ, ਸਾਨੂੰ ਉਹਨਾਂ ਨੇ ਤੜਕੇ ਦੱਸਿਆ।
ਹੂੰ ਅੱਛਾ ਜੀ। ਹੂੰ
ਇਸ ਲੜਕੀ ਨੂੰ ਜ਼ਹਿਰ ਪਹੁੰਚਾਉਣ ਵਾਲਾ ਜਾਂ ਇਹਦੇ ਪਿੱਛੇ ਜਿਹੜਾ ਕੋਈ ਗਰੋਹ ਲੱਗਿਆ ਹੋਇਆ ਵੀ ਜਾਂ ਕੋਈ ਉਹਦੀ ਰਿਲੇਸ਼ਨ ਦੇ ਵਿੱਚ ਕਿਤੇ ਗੱਲਬਾਤ ਚੱਲਦੀ ਸੀ, ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਵੀ ਉੱਥੋਂ ਤੱਕ ਪਹੁੰਚੋ। ਪ੍ਰਸ਼ਾਸਨ ਹੈ, ਸਰਕਾਰ ਹੈ, ਸਰਕਾਰਾਂ ਨੂੰ ਪਹੁੰਚਣਾ ਚਾਹੀਦਾ ਇੱਥੋਂ ਤੱਕ ਕਿ ਕੱਲ੍ਹ ਨੂੰ ਕੋਈ ਹੋਰ ਘਟਨਾ ਨਾ ਹੋਵੇ। ਆ ਮੇਰੇ ਨੇੜੇ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਕਿੱਡੀ ਵੱਡੀ ਘਟਨਾ ਹੋਈ, ਉੱਥੇ ਵੀ ਪੱਤਰਕਾਰਾਂ ਦੀ ਅਸੀਂ ਜਦੋਂ ਵੀਡੀਓ ਦੇਖੀਆਂ, ਕਿਉਂਕਿ ਅੱਜ ਇਸ ਨੇ ਕੀਤੀ ਆ ਜਾਂ ਮੋਗੇ ਜ਼ਿਲ੍ਹੇ 'ਚ ਹੋ ਗਈ ਤੇ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਕੁਛ ਨਹੀਂ ਨਾ ਕੀਤਾ, ਐਦੂ ਅੱਗੇ ਹੋਰ ਵੀ ਜ਼ਿਆਦਾ ਘਟਨਾ ਹੋ ਸਕਦੀਆਂ। ਇਸ ਪਰਿਵਾਰ ਦੀ ਇਹ ਭਾਈ ਦਾ ਭਾਈ ਗਿਆ, ਮਾਤਾ ਚਲੀ ਗਈ ਆ, ਜਿਹੜਾ ਪਿਤਾ ਹੈ ਉਹ ਸੀਰੀਅਸ ਪਿਆ, ਹਜੇ ਤੱਕ ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਜੇ ਇਹਨਾਂ ਦੀ ਨਾ ਮਦਦ ਕਰਨਗੇ, ਗੁਰੂਸਰ ਪਿੰਡ ਦੇ ਵਿੱਚ ਅਸੀਂ ਮੋਗਾ ਜ਼ਿਲ੍ਹਾ ਤੋਂ ਆ ਕੇ ਕਹਿੰਦੇ ਹਾਂ, ਕਿਉਂਕਿ ਸਾਡੇ ਭਰਾ ਹੀ ਆ ਇਹ, ਜਦੋਂ ਇਹੋ ਜਿਹੀ ਘਟਨਾ ਵਾਪਰਦੀ ਆ, ਕਿਉਂਕਿ ਜਿਹੜੀ ਪੱਤਰਕਾਰ ਆ ਇਹ ਵੀ ਇੱਕ ਇਹੋ ਜਿਹੇ ਇਨਸਾਨਾਂ ਦੇ ਵਿੱਚ ਜਾਨ ਪਾਉਂਦੇ ਆ, ਜਦੋਂ ਕਿਸੇ ਦੀ ਨਹੀਂ ਗੱਲ ਸੁਣੀ ਜਾਂਦੀ ਨਾ, ਜਿਹੜੇ ਪੱਤਰਕਾਰ ਆ ਉਹ ਇਹਨਾਂ ਦੀ ਆਵਾਜ਼ ਉਠਾ ਕੇ ਬਾਈ ਜੀ ਇਹਨਾਂ ਦੀ ਮਦਦ ਕਰਦੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਇਸ ਪਰਿਵਾਰ ਦੀ ਨਾ ਸੁਣੀ, ਇਹ ਤੋਂ ਵੱਡਾ ਐਕਸ਼ਨ ਅਸੀਂ ਲਵਾਂਗੇ, ਪੂਰਾ ਤਕੜਾ ਐਕਸ਼ਨ ਲਵਾਂਗੇ।
ਹੂੰ
ਮੈਂ ਜਥੇਬੰਦੀ ਲੈ ਕੇ ਆਉਂਗਾ ਬਾਈ ਜੀ, ਮੈਂ ਨਿਹੰਗਾ ਸਿੰਘਾਂ ਕੋਲੇ ਵੀ ਜਾਊਂਗਾ, ਫਿਰ ਅਸੀਂ ਪੂਰਾ ਤਕੜਾ ਐਕਸ਼ਨ ਗਿੱਦੜਵਾਹੇ ਦੇ ਵਿੱਚ ਆ ਜਾਂ ਇਹਨਾਂ ਨੂੰ ਠਾਣਾ ਪੈਂਦਾ ਹੈ, ਠੀਕ ਆ, ਡਿਪਟੀ ਡੀਸੀ ਤੱਕ ਜਾਣਾ ਪਵੇ, ਜਿਹੜਾ ਵੀ ਇਹਨਾਂ ਨੂੰ ਜ਼ਿਲ੍ਹਾ ਲੱਗਦਾ ਹੈ ਹਨਾ, ਉਸ ਜ਼ਿਲ੍ਹੇ ਦੇ ਵਿੱਚ ਅਸੀਂ ਦਿਲੋਂ ਪਹੁੰਚਾਂਗੇ।
ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਜੀ?
ਹੁਣ ਤੱਕ ਜੀ ਇਹਨਾਂ ਤੋਂ ਸੁਣਨ ਤੋਂ ਆਇਆ ਕਿ ਉਹ ਜਿਹੜੀ ਕੁੜੀ ਨੇ ਇਹਨਾਂ ਦੇ ਪਰਿਵਾਰ ਨੂੰ ਜ਼ਹਿਰ ਦਿੱਤੀ ਆ, ਠੀਕ ਹੈ, ਵੀ ਉਹ ਵੀ ਇੱਕ ਨਾਟਕ ਖੇਡ ਰਹੀ ਹੈ। ਜਦੋਂ ਜਿਵੇਂ ਜਿਵੇਂ ਅਸੀਂ, ਮੈਂ ਬੰਗਰਾੜੀ ਤੋਂ ਚੱਲਿਆ, ਮੈਂ ਗੱਲਾਂ ਸੁਣਦਾ ਆਇਆ, ਜਦੋਂ ਸਵਾਰੀਆਂ ਦੇ ਕੋਲੇ ਕੋਈ ਵੀਡੀਓ ਦੇਖਦੇ ਸੀ, ਉਹ ਦੇਖਦੇ ਸੀ, ਅਸੀਂ ਕਿਹਾ ਭਾਈ ਵੀ ਅਸੀਂ ਇਸੇ ਘਟਨਾ ਤੇ ਚੱਲੇ ਆ, ਤੇ ਉਹ ਕਹਿੰਦੇ ਸੀ ਵੀ ਬਾਬਾ ਜੀ ਐਡੀ ਗੱਲ ਤਾਂ ਹੋ ਨਹੀਂ ਸਕਦੀ ਵੀ ਇਹ ਕੁੜੀ ਹੈ ਜਿਹੜੀ, ਇਹ ਔਰਤ ਹੈ ਇੱਕ, ਇਹ ਪਰਿਵਾਰ ਦੀ ਦੁਸ਼ਮਣ ਬਣ ਗਈ, ਦੋਸ਼ੀ ਹੋ ਗਈ, ਵੀ ਇਹ ਇਕੱਲੀ ਨਹੀਂ ਹੋ ਸਕਦੀ, ਇਹਦੇ
ਕੱਲਾ ਉਸ ਨੇ ਇਕੱਲੇ ਨੂੰ ਫੜਿਆ ਸੀ।
ਹੂੰ
ਨਾਲ ਹੋਰ ਬਹੁਤ ਆ, ਜਾਂ ਜਿਹੜਾ ਇਹਨੂੰ ਰੱਖਣ ਵਾਲਾ ਹੋਊਗਾ ਜਾਂ ਜਿਹਦੇ ਨਾਲ ਕੋਈ, ਆਪਾਂ ਮੈਂ ਕਹਿਣਾ ਨਹੀਂ ਚਾਹੁੰਦਾ ਸ਼ਬਦ ਇਹ, ਵੀ ਜਿਹਦੇ ਨਾਲ ਇਹਦੀ ਆਸ਼ਕੀ ਚੱਲਦੀ ਹੋਊਗੀ, ਉਸ ਬੰਦੇ ਨੇ ਇਹਨੂੰ ਲਿਆ ਕੇ ਦਿੱਤੀ ਜਾਂ ਜਿਹੜੇ ਕਿਸੇ ਨੇ ਵੀ ਦਿੱਤੀ ਆ, ਉੱਥੋਂ ਤੱਕ ਪ੍ਰਸ਼ਾਸਨ ਨੂੰ, ਸਰਕਾਰ ਨੂੰ ਪਹੁੰਚਣਾ ਚਾਹੀਦਾ, ਇਹ ਘਟਨਾਵਾਂ ਬੰਦ ਹੋਣੀਆਂ ਚਾਹੀਦੀਆਂ।
ਹੂੰ ਬਾਬਾ ਜੀ, ਇਹ ਵੀ ਸਵਾਲ ਆ ਨਾ ਵੀ ਜੇ ਉਹਦਾ ਕਿਤੇ ਰਿਲੇਸ਼ਨ ਸੀ, ਨਹੀਂ ਰਹਿਣਾ ਚਾਹੁੰਦੀ ਸੀ ਪਰਿਵਾਰ ਨਾਲ, ਤਾਂ ਡਾਇਰੈਕਟ ਪਾਸੇ ਰਹਿ ਲੈਂਦੀ, ਛੱਡ ਦਿੰਦੀ, ਡਿਵੋਰਸ ਲੈ ਲੈਂਦੀ ਕਾਨੂੰਨੀ ਤੌਰ ਤੇ।
ਇਹੀ ਗੱਲ ਦੁਬਾਰਾ ਦੁਬਾਰਾ ਆਉਂਦੀ ਹੈ ਜੀ, ਇਹੀ ਗੱਲ ਅਸੀਂ ਕਰਦੇ ਆ ਰਹੇ ਹਾਂ ਕਿ ਜੇ ਉਹ ਨਹੀਂ ਰਹਿਣਾ ਚਾਹੁੰਦੀ ਸੀ, ਇਸ ਪਰਿਵਾਰ ਨੂੰ ਦੱਸਦੀ, ਆਪਦੇ ਮਾਪਿਆਂ ਦੇ ਵਿੱਚ ਗੱਲ ਰੱਖਦੀ। ਅੱਗੇ ਆਪਾਂ ਦੇਖਦੇ ਨਹੀਂ ਕਿੰਨੀਆਂ ਘਟਨਾ ਹੋਈਆਂ, ਆਪਣੇ ਆਪ ਕੋਈ ਲਵ ਮੈਰਿਜ ਹੈ, ਇਹ ਤਾਂ ਆਪਣੀ ਪਸੰਦ ਦੇ ਨਾਲ ਸਾਰਾ ਕੁਝ ਇਹਨਾਂ ਨੇ ਚਾਰ ਕੁ ਮਹੀਨੇ ਪਹਿਲਾਂ ਕੀਤਾ।
ਹੂੰ ਹੂੰ।
ਠੀਕ ਹੈ, ਪਰਿਵਾਰ, ਹਾਂ, ਪਰਿਵਾਰ ਦਾ ਕੀ ਦੋਸ਼ ਸੀ?
ਘਰਦਿਆਂ ਦੀ ਸਾਰੀ ਸਹਿਮਤੀ ਨਾਲ ਹੋਇਆ ਗਾ।
ਚਲੋ ਜੇ ਕੋਈ ਝਗੜਾ ਸੀ ਤਾਂ ਕਿਸੇ ਇੱਕ ਪਰਿਵਾਰ ਨੂੰ ਦੱਸ ਦਿੰਦੀ ਜਾਂ ਮੁੰਡੇ ਦੇ ਨਾਲ ਝਗੜਾ ਕਰਦੀ, ਇਹ ਪਰਿਵਾਰਾਂ ਨੂੰ ਜਾਂ ਆਂਢ ਗੁਆਂਢ ਨੂੰ ਪਤਾ ਲੱਗਦਾ ਵੀ ਸਾਡੇ ਘਰ ਦੇ ਵਿੱਚ ਝਗੜਾ। gurusar ਪਿੰਡ ਦੇ ਵਿੱਚ ਦੀ ਬਾਈ ਜੀ ਮੈਂ ਬੱਸ ਤੇ ਆਇਆ, ਪਰ ਉਹ ਕਹਿੰਦੇ ਇਹੋ ਜਿਹਾ ਪਰਿਵਾਰ ਹੀ ਹੈ ਨਹੀਂ ਸੀ। ਮੈਂ ਵੀ ਇੱਥੇ ਬਹੁਤ ਵਾਰੀ ਆਇਆ ਇਸ ਪਰਿਵਾਰ ਦੇ ਵਿੱਚ।
ਹੂੰ।
ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਇਹ ਤੋਂ ਵੱਡਾ ਭਾਈ ਸੀ ਕਿ ਛੋਟਾ ਸੀ, ਉਹ ਚਲਿਆ ਗਿਆ ਸੀ, ਮੈਂ ਉਹਦੇ ਭੋਗ ਤੇ ਆਇਆ ਸੀ ਇੱਥੇ।
ਬਿਲਕੁਲ।
ਇੱਥੇ ਆਉਣਾ, ਮਾਤਾ ਪਿਤਾ ਇੰਨੇ ਸੁਭਾਅ ਦੇ ਨਿੱਘੇ ਸੀ, ਪਰ ਇਸ ਗੱਲ ਤੋਂ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਜੀ। ਅਸੀਂ ਪ੍ਰਸ਼ਾਸਨ ਨਾਲ ਵੀ ਟੱਕਰ ਲਵਾਂਗੇ, ਅਸੀਂ ਸਰਕਾਰ ਨਾਲ ਵੀ ਲਵਾਂਗੇ ਜੇ ਇਹ ਪਰਿਵਾਰ ਦੀ ਨਾ ਸੁਣੇ।
ਹੂੰ।
ਅਸੀਂ ਜਥੇਬੰਦੀ ਤੌਰ ਤੇ ਜ਼ਰੂਰ ਪਹੁੰਚਾਂਗੇ ਜੀ।
ਜੀ।
ਹਾਂ।
ਅ, ਬਾਈ ਜੀ, ਕਿ- ਕਿਵੇਂ ਦੇਖਦੇ ਹੋ ਕਿ ਜਿਵੇਂ ਬਾਈ ਜੀ ਹੋਰੀ ਦੱਸਦੇ ਆ ਕਿ ਪਰਿਵਾਰ ਵੀ ਇੰਨਾ ਸਾਊ ਸੀ, ਕਿਸੇ ਨਾਲ ਲੜਨ ਝਗੜਨ ਵਾਲਾ ਨਹੀਂ ਸੀ, ਪਰ ਫੇਰ ਵੀ ਐਡਾ ਹਾਦਸਾ ਘਰੇ ਹੋ ਜਾਣਾ, ਉਹ ਵੀ ਆਪਦੇ ਉਸ ਮੈਂਬਰ ਤੋਂ ਜਿਨ੍ਹਾਂ ਤੇ ਅੱਖਾਂ ਮੀਚ ਕੇ ਅਸੀਂ ਵਿਸ਼ਵਾਸ ਕਰਨਾ ਹੁੰਦਾ।
ਦੇਖੋ ਜੀ, ਪ੍ਰਸ਼ਾਸਨ ਨੂੰ ਸਟ੍ਰਿਕਟਲੀ ਐਕਸ਼ਨ ਲੈਣਾ ਚਾਹੀਦਾ, ਠੀਕ ਹੈ, ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ, ਠੀਕ ਹੈ ਜੀ।
ਹੂੰ। ਬਿਲਕੁਲ, ਤਾਂ ਕਿ ਕਿਸੇ ਹੋਰ ਨਾਲ।
ਇਹ ਪਿੱਛੇ ਨਾ ਪਿੱਛੇ ਕਿਸੇ ਨਾ ਕਿਤੇ ਸਾਜ਼ਿਸ਼ ਹੋ ਸਕਦੀ ਹੈ, ਕਿਉਂਕਿ ਇਕੱਲੀ ਤਾਂ ਇੱਕ ਔਰਤ ਐਦਾਂ ਦੇ ਐਕਸ਼ਨ ਨਹੀਂ ਲੈ ਸਕਦੀ, ਠੀਕ ਹੈ, ਕਿਉਂਕਿ ਉਹ ਅ, ਲੜਾਈ ਝਗੜਾ ਵੀ ਘਰ ਦੇ ਵਿੱਚ ਨਹੀਂ ਸੀ।
ਹੂੰ।
ਆਪਾਂ ਸੋਚੀਏ ਵੀ ਕੋਈ ਲੜਾਈ ਝਗੜਾ ਹੈ ਤਾਂ ਉਹਦੀ ਵਜ੍ਹਾ ਨਾਲ ਇੱਦਾਂ ਉਸਨੇ ਐਕਸ਼ਨ ਲਿਆ, ਠੀਕ ਹੈ ਜੀ। ਤੇ ਲੜਾਈ ਝਗੜਾ ਨਾ ਹੋਣ ਕਾਰਨ ਵੀ ਤੇ ਪਿੱਛੇ ਨਾ ਉਹਦਾ ਕਿਤੇ ਨਾ ਕਿਤੇ ਗਲਤ ਰਿਲੇਸ਼ਨ ਹੋਣਗੇ ਕਿਸੇ ਨਾਲ, ਠੀਕ ਹੈ, ਉਸ ਦੀ ਵਜ੍ਹਾ ਨਾਲ ਇਸਨੇ ਐਕਸ਼ਨ ਲਿਆ। ਤੇ ਸੁਣਨ 'ਚ ਇਹ ਗੱਲ ਵੀ ਆਉਂਦੀ ਹੈ ਕਿ ਉਹ ਰਾਤ ਨੂੰ ਆਏ ਵੀ ਹੈ ਉਸ ਨੂੰ ਅ, ਲੈਣ ਵਾਸਤੇ, ਠੀਕ ਹੈ, ਉਸਨੇ ਬੰਦੇ ਸੱਦੇ ਹੋਣ ਵੀ ਮੈਨੂੰ ਲੈ ਜਾਓ ਤੁਸੀਂ, ਤੇ ਤਾਂ ਹੀ ਤਾਂ ਨੌਟੰਕੀ ਕਰ ਰਹੀ ਹੈ, ਨਾਟਕ ਕਰ ਰਹੀ ਹੈ ਉੱਥੇ ਪਈ।
ਹੂੰ। ਉਹ ਜਿਵੇਂ ਅੰਕਲ ਜੀ ਦੱਸਦੇ ਸੀ, ਉਹ ਭੁਲੇਖੇ ਨਾਲ ਗਲਤ ਦਰਵਾਜ਼ਾ ਖੜਕਾਇਆ ਗਿਆ।
ਹਾਂ, ਦਾ ਗਲਤ ਦਰਵਾਜ਼ਾ ਖੜਕਾਇਆ, ਤਾਂ ਹੀ ਤਾਂ ਉਹ ਉਹਨੂੰ ਲੈਣ ਵਾਸਤੇ ਤਾਂ ਆਏ ਸੀਗੇ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਹੈ ਯਾਰ।
ਹੂੰ।
ਸਰਕਾਰ ਤਾਂ ਹੀ ਇਹੀ ਸਾਡੀ ਤਾਂ ਬੇਨਤੀ ਹੈ, ਕਰ ਸਕਦੇ ਹਾਂ ਕਿ ਸਖਤ ਤੋਂ ਸਖਤ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਅੱਗੇ ਇਦਾਂ ਦੀ ਕੋਈ ਘਟਨਾ ਨਾ ਘਟ ਸਕੇ।
ਹੂੰ।
ਬਾਈ ਬਾਈ ਜੀ, ਜ਼ਹਿਰ ਤੇ ਵੀ ਪੂਰੀ ਜਾਂਚ ਹੋਣੀ ਚਾਹੀਦੀ ਹੈ ਨਾ ਵੀ ਇਸ ਜ਼ਹਿਰ ਐਡਾ ਪਹੁੰਚਿਆ ਕਿਵੇਂ, ਵੀ ਮੋਨੋ ਵਾਲੀ ਬੋਤਲ 'ਚ ਵੀ।
ਹਾਂ, ਜਾਂ ਮੋਨੋ ਵਾਲੀ ਬੋਤਲ 'ਚ ਪਤਾ ਵੀ ਕਿ ਮੋਨੋ ਮੋਨੋ ਦੀ ਤਾਂ ਯਾਰ ਐਡੀ ਗੰਦ- ਗੰਦੀ ਸਮੈਲ ਹੁੰਦੀ ਹੈ, ਰੋਟੀ 'ਚ ਕਿਵੇਂ ਖਾ ਲੇਗਾ ਬੰਦਾ?
ਹਾਂ ਹਾਂ।
ਹੂੰ।
ਠੀਕ ਹੈ ਨਾ, ਦਸਾਂ ਕਿੱਲਿਆਂ ਤੋਂ ਪਤਾ ਲੱਗ ਜਾਂਦਾ ਉਹਦੀ ਐਡੀ ਬਦਬੂ ਗੰਦੀ ਹੁੰਦੀ ਹੈ। ਇਹ ਹੋਰ ਕਿਸੇ ਤਰ੍ਹਾਂ ਦਾ ਕੈਮੀਕਲ ਦਿੱਤਾ ਗਿਆ, ਉਸ ਕਿਹਨੇ ਕਿਹੜੇ ਬੰਦੇ ਨੇ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ, ਉਸ ਤੇ ਸਖਤ ਤੋਂ ਸਖਤ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਦੋਸ਼ੀ ਤਾਂ ਸਾਰੇ ਹੈ, ਇੱਕ ਬੰਦਾ ਤਾਂ ਇਨਵੋਲਵ ਹੈ ਨਹੀਂਗਾ।
ਜਿਹੜੀ ਦੁਕਾਨ ਤੋਂ ਆਇਆ ਉਹਨਾਂ ਤੇ ਵੀ।
ਇਹ ਪਿੱਛੇ ਕੁਛ ਨਾ ਕੁਛ ਪੂਰੀ ਸਾਜ਼ਿਸ਼ ਹੈ ਇਸ ਘਟਨਾ ਦੀ, ਜਿਹੜੀ ਪੂਰੀ ਸਾਜ਼ਿਸ਼ ਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ। ਜੀ, ਧੰਨਵਾਦ ਜੀ। ਸੋ ਇਹ ਘਟਨਾ ਗੁਰੂਸਰ ਪਿੰਡ ਦੀ ਹੈ, ਜਿੱਥੇ ਕਿ ਪਰਿਵਾਰ ਦੇ ਤਿੰਨ ਮੈਂਬਰਾਂ ਨੂੰ ਨਵੀਂ ਵਿਆਹੀ ਕੁੜੀ ਨੇ ਜ਼ਹਿਰ ਦੇ ਦਿੱਤਾ। ਦੱਸਣ ਮੁਤਾਬਕ ਹਜੇ ਚਾਰ ਪੰਜ ਮਹੀਨੇ ਹੋਏ ਸੀ ਵਿਆਹ ਨੂੰ। ਚਾਰ ਪੰਜ ਮਹੀਨੇ ਸੋਚੀਏ ਤਾਂ ਕਿੰਨਾ ਕੁ ਸਮਾਂ ਹੁੰਦਾ, ਕਹਿੰਦੇ ਆ ਕਿ ਹਜੇ ਚਾਅ ਹੀ ਨਹੀਂ ਪੂਰੇ ਹੋਏ ਹੁੰਦੇ। ਉਸ ਔਰਤ ਵੱਲੋਂ ਪਰਿਵਾਰ ਨੂੰ ਰੋਟੀ ਦੇ ਵਿੱਚ ਜ਼ਹਿਰ ਪਾ ਕੇ ਦੇ ਦੇਣਾ ਬੜੀ ਮੰਦਭਾਗੀ ਘਟਨਾ ਹੋਈ ਆ। ਤੇ ਅਸੀਂ ਅਪੀਲ ਕਰਦੇ ਹਾਂ ਕਿ ਅਜਿਹੇ ਘਿਨਾਉਣੇ ਅਪਰਾਧ ਕਰਨ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਜੇ ਕੋਈ ਹੋਰ ਇਦਾਂ ਦਾ ਅਪਰਾਧ ਕਰਨ ਬਾਰੇ ਵੀ ਸੋਚੇ ਤਾਂ ਉਹਦੀ ਰੂਹ ਕੰਬ ਜਾਵੇ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਨਾ ਜਰੂਰ। Safar Television ਨਾਲ ਮੈਂ ਪਰਮਜੀਤ ਸਿੰਘ, ਕੈਮਰਾਮੈਨ ਆਕਾਸ਼ ਦੇ ਨਾਲ। ਧੰਨਵਾਦ।